ਦੇਸ਼ ਦੁਨੀਆ 'ਚ ਵਸਦੇ ਪੰਜਾਬੀਓ, ਖੁਸ਼ਾਮਦੀਦ, ਸਵਾਗਤ ਆ ਤੁਹਾਡਾ। ਮੈਂ ਤੁਹਾਡਾ ਆਪਣਾ ਸਤਿੰਦਰ। ਅੱਜ ਗੱਲਬਾਤ ਕਰਨ ਦੇ ਲਈ ਪਹੁੰਚੇ ਹੋਏ ਆਂਗੇ ਛੰਨਾ ਪਿੰਡ, ਜਿੱਥੇ ਸਾਡੇ ਨਾਲ ਮੌਜੂਦ ਨੇ Rajinder Singh ji channa, ਜਿਹੜੇ ਪਿਛਲੇ ਸਮਿਆਂ ਦੌਰਾਨ ਐਕਟਿਵ ਰਹਿੰਦੇ ਨੇ, ਲਗਾਤਾਰ ਜਿਹੜੇ ਸਿੱਖੀ ਸੰਘਰਸ਼ ਦੇ ਨਾਲ ਵੀ ਜੁੜੇ ਰਹਿੰਦੇ ਨੇਗੇ। ਜੇ ਗੱਲ ਸਿੱਖੀ ਦੇ ਮਸਲਿਆਂ ਦੀ ਕਰੀਏ ਤਾਂ ਕਈ ਵਾਰੀ ਤਸ਼ੱਦਦ ਵੀ ਹੁੰਦਾ, ਜੇਲ੍ਹਾਂ ਵੀ ਕੱਟਣੀਆਂ ਪੈਂਦੀਆਂ ਨੇ, ਲਗਾਤਾਰ ਐਕਟਿਵ ਰਹਿੰਦੇ ਨੇ ਤੇ ਹੁਣ ਵੀ ਜਿਹੜਾ ਹੁਣ ਵੀ ਸਿੱਖੀ ਸੰਘਰਸ਼ ਦੇ ਵਿੱਚ ਆਪਣਾ ਯੋਗਦਾਨ ਪਾ ਰਹੇ ਨੇ ਲਗਾਤਾਰ। ਜਿਵੇਂ ਆਪਾਂ ਦੱਸ ਰਹੇ ਹਾਂਗੇ ਤੁਹਾਨੂੰ, ਕਾਫੀ ਲੰਮਾ ਜਿਹੜਾ ਇਹਨਾਂ ਦਾ ਸੰਘਰਸ਼ ਹੋ ਚੁੱਕਿਆ ਹੈਗਾ। ਸਰਪੰਚ ਸਾਹਿਬ, ਬਹੁਤ ਬਹੁਤ ਸਵਾਗਤ ਆ ਤੁਹਾਡਾ।
ਧੰਨਵਾਦ ਜੀ, ਬਹੁਤ ਚੜ੍ਹਦੀ ਕਲਾ ਜੀ, ਐਨ ਪੂਰੀ।
ਠੀਕ ਹੋ ਜੀ? ਚੜ੍ਹਦੀ ਕਲਾ ਚੋਂ? ਤੁਹਾਨੂੰ ਪੁੱਛਣੇ ਚਾਹੁੰਦੇ ਆ ਕਿ ਸ਼ੁਰੂਆਤ ਕਦੋਂ ਹੁੰਦੀ ਹੈ ਇਸ ਚੀਜ਼ ਦੀ, ਜਦੋਂ ਤੁਸੀਂ ਸਿੱਖੀ ਸੰਘਰਸ਼ ਵੱਲ ਆਉਂਦੇ ਹੋ ਜਾਂ ਤਸ਼ੱਦਦ ਹੁੰਦੇ ਨੇਗੇ? ਪਹਿਲਾਂ ਬਚਪਨ ਤੋਂ ਲੈ ਕੇ ਹੁਣ ਤੱਕ ਮਤਲਬ ਕੀ ਸਿਸਟਮ ਹੋਇਆ ਸਾਰਾ, ਸ਼ੁਰੂਆਤ ਕਿੱਥੋਂ ਹੁੰਦੀ ਹੈ ਇਸ ਚੀਜ਼ ਦੀ?
ਸਤਿੰਦਰ ਜੀ, ਜਿਹੜਾ ਅ, ਅਸਲ ਤਾਂ ਜਿਹੜਾ ਪੰਜਾਬ ਦੇ ਦੁਖਾਂਤ ਦੀ ਜ਼ਿਆਦਾ ਸ਼ੁਰੂਆਤ ਹੈ ਉੱਨੀ ਸੌ ਚੁਰਾਸੀ ਤੋਂ ਹੋਈ ਹੈ।
ਹਾਂਜੀ।
ਉੱਨੀ ਸੌ ਚੁਰਾਸੀ ਚ ਮੈਂ ਦਸਵੀਂ ਦੇ ਪੇਪਰ ਦਿੱਤੇ ਤੇ ਤੇ ਜਦੋਂ ਉਦੋਂ ਇੰਟਰਸਟ ਬਣ ਗਿਆ ਮੇਰਾ, ਜਿਹੜੀਆਂ ਉਹਦੀਆਂ ਮੈਂ ਖਬਰਾਂ ਸੁਣਦਾ ਸੀ, ਖਬਰਾਂ ਦਾ ਸਾਧਨ ਸੀ, ਤੇ ਉਦੋਂ ਖਬਰਾਂ ਸੁਣਦਾ ਸੀ ਵੀ ਕੀ ਹੋਇਆ, ਮੇਰਾ ਪੂਰਾ ਇੰਟਰਸਟ ਸੀ ਵੀ ਅੱਜ ਕੀ ਹੋਇਆ, ਅੱਜ ਕੀ ਹੋਇਆ।
ਜੀ। ਹਾਂਜੀ। ਹਾਂਜੀ। ਹਾਂਜੀ।
ਰਾਤ ਨੂੰ ਨੌ ਦਸ ਵਜੇ ਬੀਬੀਸੀ ਦੀਆਂ ਖਬਰਾਂ ਸੁਣ ਕੇ ਪੈਂਦੇ ਤੇ ਫਿਰ ਚਲੋ ਕਾਲਜ 'ਚ ਪੜ੍ਹਨ ਲੱਗ ਗਏ, ਜਵਾਨੀ ਆਈ, ਜਵਾਨੀ ਦੇ ਉੱਧਰ, ਪਰ ਸਿੱਖੀ ਨਾਲ ਜੁੜੇ ਰਹੇ। ਉੱਥੇ ਵੀ ਕਾਲਜ ਪੜ੍ਹਦੇ ਹੋਏ ਕਈ ਮੁੰਡੇ ਸੀ ਜਿਹੜੇ ਸਮਾਣੇ ਏਰੀਏ ਦੇ, ਰਣਜੀਤ ਸਿੰਘ ਦੀ ਉਹ ਸ਼ਹੀਦ ਹੋ ਗਿਆ, ਉਹ ਚੁਰਾਸੀ ਦੇ ਵਿੱਚ ਦੁਖਨਿਵਾਰਨ ਚੋਂ ਫੜਿਆ ਗਿਆ ਸੀ, ਉਹਦੇ ਨਾਲ ਗੱਲਾਂ ਕਰਨੀਆਂ। ਹੋਰ ਧਨੇਠੇ ਦਾ ਮੁੰਡਾ ਸੀ ਇੱਕ ਗੱਬਰ ਸਿੰਘ ਪਧਰੇ ਦਾ, ਉਹਦੇ ਨਾਲ ਲਿਹਾਜ਼। ਫਿਰ ਉਦੋਂ ਬਾਅਦ ਅਸੀਂ ਕੁਝ ਦੇਰ ਭਵਾਨੀਗੜ੍ਹ ਆ ਗਏ। ਭਵਾਨੀਗੜ੍ਹ ਜਿਹੜਾ ਇਹ ਸੋਢਾ ਥਾਣੇਦਾਰ ਸੀ, ਰਜਿੰਦਰ ਸਿੰਘ ਸੋਢਾ ਉਹਨੇ ਬਹੁਤ ਨੌਜਵਾਨਾਂ ਨੇ ਇੱਥੇ ਸਿਆਸੀ ਚ ਕਾਨਫਰੰਸ ਕੀਤੀ, ਉਹਨਾਂ ਨੂੰ ਚੱਕ ਕੇ ਐਨਐਸਏ ਲਾ ਕੇ ਜੇਲ੍ਹ 'ਚ ਸਿੱਟਤਾ।
ਹੂੰ ਜੀ, ਅੱਛਾ।
ਯਾਦਵਿੰਦਰ ਪਿੰਕਾ, ਗੁਰਤੇਜ ਸਿੰਘ ਭਵਾਨੀਗੜ੍ਹ, ਹੋਰ ਬੜੇ ਤੇ ਮਾਝੀ ਤੋਂ ਤੀ, ਭਾਈ ਮਾਝੀ ਉਹਨੂੰ ਗਿਣਿਆ ਜਾਂਦਾ ਸੀ ਤੇ ਉਹਨਾਂ ਨੂੰ ਸਾਰਿਆਂ ਨੂੰ ਜੇਲ੍ਹ 'ਚ ਵੱਡੀ ਗਿਣਤੀ 'ਚ, ਪਿਆਰਾ ਸਿੰਘ ਆਲੋ ਅਰਖ, ਇਹ ਸਾਰੇ ਜਿਹੜੇ ਨੌਜਵਾਨ ਤੇ ਇਹਨਾਂ ਨੂੰ ਉਹਨੇ ਧੱਕੇ ਨਾਲ ਖਾੜਕੂ ਬਣਾਇਆ, ਉਹਨਾਂ ਦੇ ਬਿਨਾਂ ਮਤਲਬ ਤੋਂ ਐਨਐਸਏ ਲਾ ਕੇ ਉਹਨੂੰ ਜੇਲ੍ਹ 'ਚ ਸਿੱਟਤਾ।
ਹੂੰ ਜੀ,
ਜਦੋਂ ਮੈਂ ਭਵਾਨੀਗੜ੍ਹ ਕਾਲਜ 'ਚ ਲੱਗਿਆ ਪੜ੍ਹਨਾ, ਅਸੀਂ ਪੂਰੇ ਤੁਹਾਡੇ ਵਾਂਗੂ ਨੌਜਵਾਨ ਤੇ ਰੋਡੇ ਤੇ ਕਲੀਨ ਸੇਪ ਹੋ ਗਿਆ ਸੀ, ਮੈਂ ਵੀ ਰੋਡਾ ਰਹਿੰਦਾ ਸੀ, ਪਰ ਜਿਹੜਾ ਮੇਰਾ ਅੰਦਰੋਂ ਜਜ਼ਬਾ ਸੀ ਉਹ ਅੰਦਰੋਂ ਸਿੱਖੀ ਨਾਲ ਜੁੜਿਆ ਸੀ।
ਹੂੰ ਜੀ
ਸੰਤ ਭਿੰਡਰਾਂ ਵਾਲੇ ਦੀ, ਜਿਵੇਂ ਤੁਸੀਂ ਅੱਜ ਦੇ ਨੌਜਵਾਨ ਨੇ ਭਿੰਡਰਾਂ ਵਾਲੇ ਦੇ, ਦੇਖੋ ਇੰਨਾ ਚਿਰ ਹੋ ਗਿਆ ਉਹਨਾਂ ਦੇ ਅੰਦਰੋਂ ਉਹਨਾਂ ਨਾਲ ਜੁੜੇ ਹੋਏ ਨੇ, ਉਹਨਾਂ ਦੀ ਰੂਹ ਇਸੇ ਤਰ੍ਹਾਂ ਮੇਰੀ ਤੀ।
ਜੀ।
ਜਦੋਂ ਮੈਨੂੰ ਇਹ ਇਹ ਮੁੰਡਾ ਇੱਕ ਮਾਝੀ ਦਾ ਤੀ, ਜਿਹਦੇ ਗੋਲੀ ਵੱਜੀ ਤੀ ਜੇਲ੍ਹ ਦੇ ਵਿੱਚ, ਭਾਈ ਮਾਝੀ ਸਿੰਦਾ ਮਾਝੀ ਕਹਿੰਦੇ ਤੇ ਉਹਨੂੰ, ਸਿੰਦੇ ਮਾਝੀ ਨੂੰ ਗੋਲੀ ਵੱਜੀ ਤੀ ਜੇਲ੍ਹ ਦੇ ਵਿੱਚ ਜਦ ਇੱਥੇ ਅਟੈਕ ਹੋਇਆ ਸੀ ਕਾਉਂਕੇ ਨੂੰ ਮਿਲਣ ਪਿੱਛੇ ਜੇਲ੍ਹ 'ਚ ਛੇ ਬੰਦੇ ਸ਼ਹੀਦ ਹੋ ਗਏ ਤੇ ਉਦੋਂ।
ਠੀਕ ਹੈ ਜੀ।
ਉਦੋਂ ਉਹ 'ਚ ਗੋਲੀ ਵੱਜੀ ਤੀ, ਉਹਦਾ ਜ਼ਿਆਦਾ ਸਤਿਕਾਰ ਤੀ, ਉਹ ਵੀ ਕਾਲਜ ਪੜ੍ਹਦਾ ਸੀ, ਮੈਂ ਸਾਡੇ ਨਾਲ, ਚਲੋ ਉਹ ਬੱਚਾ ਦੀ ਮੈਂ ਵੱਡਾ ਲੱਗਦਾ ਸੀ ਦੇਖਣ ਨੂੰ, ਲੰਬਾ ਕੱਦ ਉਹ ਮਧਰੇ ਜਿਹੇ ਦਾ ਸੀ।
ਹਾਂਜੀ।
ਉਹ ਉਹਨੇ ਸੋਢੇ ਨੇ ਕਿਸ ਤਰ੍ਹਾਂ ਭੇਜਿਆ ਸੀ ਉਹ ਵੀ ਮੈਂ ਸੁਣਾਉਣਾ ਵੀ ਸੋਢੇ ਨੇ ਉਹਨੂੰ ਛੱਡਣ ਲੱਗੇ, ਬੱਚਾ ਸੀ ਦਸਵੀਂ 'ਚ ਪੜ੍ਹਦਾ ਸੀ, ਜਦੋਂ ਉਹਨੂੰ ਛੱਡਣ ਲੱਗੇ ਉਹ ਪੁਲਿਸ ਵਾਲੇ, ਉਹਦੀ ਪੰਚਾਇਤ ਉਹਨਾਂ ਦਾ ਪ੍ਰਭਾਵ ਪ੍ਰਭਾਵਸ਼ਾਲੀ ਤੇ ਉਹ ਛਡਾਉਣ ਲਾਏ, ਉਹ ਖੜਾ, ਉਹ ਨੀਵੀਂ ਜਿਹੀ ਪਾਈ ਖੜਾ, ਸੋਢਾ ਕਹਿੰਦਾ ਕਹਿੰਦਾ ਉਹ ਨੀਵੀਂ ਪਾਈ ਖੜਾ, ਚੱਕੋ ਮੂੰਹ।
ਹੂੰ
ਉਹ ਅੱਗੋਂ ਉਹਨੂੰ ਕਹਿੰਦਾ ਵੀ ਲੈ ਤੂੰ ਕੀ ਰੱਬ ਐ ਕਹਿੰਦਾ, ਚੱਕਿਆ ਇੱਥੇ ਗੁੱਸੇ 'ਚ ਦਿਲੋਂ ਬੱਚੇ ਨੂੰ ਨਹੀਂ ਬਖਸ਼ਿਆ, ਉਹਦੇ ਕੁੱਟ ਕੇ ਉਹਨੂੰ ਐਨ ਐਸ ਏ ਲਾ ਕੇ ਜੇਲ੍ਹ ਛੱਡਤਾ। ਚਲੋ ਉਹਦੇ ਨਾਲ ਸ਼ੁਰੂਆਤ ਹੋਈ ਜਦੋਂ ਉਹ ਭਵਾਨੀਗੜ੍ਹ, ਚਲੋ ਸਾਡੀ ਸਾਂਝ ਬਣੀ। ਫਿਰ ਇੱਥੇ ਭਵਾਨੀਗੜ੍ਹ ਦੇ ਜਿਹੜੇ ਸੰਘਰਸ਼ 'ਚ ਮੁੰਡੇ ਕਾਫੀ ਗਏ ਤੇ ਯਾਦਵਿੰਦਰ ਪਿੰਕਾ, ਗੁਰਤੇਜ ਸਿੰਘ ਭਵਾਨੀਗੜ੍ਹ ਫੈਡਰੇਸ਼ਨ ਆ, ਉਹਨਾਂ ਨਾਲ ਸਾਡੀ ਲਿਹਾਜ਼ ਪੈ ਗਈ। ਤੇ ਪਹਿਲੀ ਅਸਲ ਸ਼ੁਰੂਆਤ ਮੇਰੀ ਹੋਈ ਹੈ ਜਿਹੜੀ ਸਿੱਖੀ ਨਾਲ ਨੀਂਹ ਟੇਕੀ ਗਈ, ਉਹ ਉਨਾਨਵੇਂ ਦੀ ਚੋਣ ਤੋਂ।
ਉਨਾਨਵੇਂ।
ਉੱਨੀ ਸੌ ਉਨਾਨਵੇਂ ਚ ਬਿਮਲ ਕੌਰ ਖਾਲਸਾ ਧੂਰੀ ਤੋਂ ਚੋਣ ਲੜਦੀ ਸੀ, ਤੋਂ ਰੋਪੜ ਤੋਂ, ਧੂਰੀ ਹਲਕਾ ਵਿੱਚ ਪੈਂਦਾ ਸੀ।
ਹੂੰ
ਇੱਕ ਸਾਡਾ ਦੋਸਤ ਤੀ ਫੌਜੀ, ਫੌਜੀ ਕਹਿੰਦੇ ਭੁਪਿੰਦਰ ਸਿੰਘ ਫੌਜੀ ਉਹ ਸ਼ਹੀਦ ਹੋ ਗਿਆ ਕੇ ਐਲ ਐਫ ਜਥੇਬੰਦੀ ਚ ਤੀ, ਭਾਦਸੋਂ ਥਾਣੇ ਚ ਉਹਨੂੰ ਫੜ ਕੇ ਸ਼ਹੀਦ ਕਰਤਾ ਤੀ, ਬਾਅਦ ਚ ਫੜਿਆ ਗਿਆ ਤੀ।
ਜੀ, ਜੀ
ਉਹ ਬੜਾ ਦਲੇਰ ਸੂਰਮਾ ਤੀ। ਉਹ ਸਾਨੂੰ ਲੈ ਕੇ ਗਿਆ ਤੀ ਬਿਮਲ ਖਾਲਸਾ ਦੀ ਚੋਣ ਵਾਸਤੇ ਬੈਂਚ ਚ, ਕਾਲਜ ਚੋਂ ਮੁੰਡਿਆਂ ਨੂੰ ਸਾਨੂੰ ਵੀ ਉੱਥੇ ਆਪਾਂ ਜਿਵੇਂ ਜਾਂਦੇ ਹੁੰਦੇ ਮੁੰਡੇ ਹੋਰ, ਉੱਥੇ ਜਸਵੰਤ ਸਿੰਘ ਕੌਲਸੇੜੀ ਤੇ ਉਹ ਵੀ ਸ਼ਹੀਦ ਹੋ ਗਿਆ, ਉਹਦੇ ਪਿੰਡ ਗਏ ਤੇ ਅਸੀਂ ਕੌਲਸੇੜੀ, ਉੱਥੇ ਜਦ ਦੇਖਿਆ ਬੜਾ ਨਜ਼ਾਰਾ ਆਇਆ, ਨਾਰੇ ਵੱਜੇ ਭਿੰਡਰਾਂ ਵਾਲੇ ਦੇ, ਭਿੰਡਰਾਂ ਵਾਲੇ ਦੀ ਸੋਚ ਤੇ ਪਹਿਰਾ ਦੇ, ਇਹ ਨਾਰਿਆਂ ਨੇ ਸਾਨੂੰ ਖਿੱਚ ਲਿਆ। ਜੋ ਖਿੱਚਿਆ ਫਿਰ ਅਸੀਂ ਭਵਾਨੀਗੜ੍ਹ ਆ ਕੇ ਦੇਖਿਆ ਵੀ ਇੱਥੇ ਵੀ ਚੋਣ ਆਪਾਂ ਲੱਭੀਏ। ਫਿਰ ਅਸੀਂ ਉਹਨੂੰ ਮਿਲੇ ਆਪਣਾ ਵਕੀਲ ਸੀ ਆਪਣਾ ਭੱਟੀ ਸਾਹਿਬ, ਭੱਟੀ ਸਾਹਿਬ ਨੂੰ ਮਿਲੇ, ਉਹ ਸਿੰਦੇ ਉਰੀਆਂ ਦੇ ਰਾਹੀਂ ਗੁਰਤੇਜ ਭਵਾਨੀਗੜ੍ਹ। ਉਹ ਕਹਿੰਦਾ ਵੀ ਭਾਈ ਆਪਦੇ ਆਪ ਮੁਹਿੰਮ ਚਲਾਓ। ਤਾਂ ਮੈਂ ਬਹੁਤ ਇਸ ਕੰਮ ਨੂੰ ਤੇਜ਼ ਤੀ, ਅਸੀਂ ਨੇ ਬੜੀ ਛੇਤੀ ਸੇਲਰਾਂ ਤੋਂ ਪੰਜ ਪੰਜ ਸੌ ਰੁਪਏ ਮੈਂ ਇੱਥੋਂ ਇਕੱਠਾ ਦਸ ਹਜ਼ਾਰ ਰੁਪਏ ਇਕੱਠਾ ਕਰਕੇ ਅਸੀਂ ਇੱਥੇ ਮੁਹਿੰਮ ਚਲਾਤੀ ਆ ਉਸ ਸਮੇਂ ਚ ਉਨਾਨਵੇਂ ਚ।
ਉਸ ਸਮੇਂ ਦੇ ਵਿੱਚ।
ਤੇ ਇੱਕ ਦਿਨ ਵੀ ਰਾਜਦੇਵ ਭਵਾਨੀਗੜ੍ਹ ਦੇ ਏਰੀਏ ਚ ਨਹੀਂ ਆਇਆ, ਸਿਰਫ ਰਾਤ ਨੂੰ ਇੱਕ ਚੱਕਰ ਲਾਇਆ ਤੀ ਉਹਨੇ, ਕੋਈ ਚੋਣ ਮੀਟਿੰਗ ਨਾ ਭਵਾਨੀਗੜ੍ਹ ਨਾ ਕਿਸੇ ਪਿੰਡ ਚ।
ਹੂੰ
ਪਰ ਅਸੀਂ ਉਹ ਆਪੀ ਜੋ ਮੂੰਹ ਚ ਆਇਆ ਬੋਲਿੰਗੇ, ਬੈਨਾਂ ਚ ਨਾਰੇ ਮਾਰੀਂਗੇ।
ਐਮਐਲਏ ਚੋਣ ਲੜ ਰਹੇ ਸੀ ਉਹ ਜਾਂ ਐਮਪੀ?
ਐਮਪੀ ਦੀ, ਐਮਪੀ ਦੀ। ਫਿਰ ਉਹ ਰਾਜਦੇਵ ਜਿੱਤ ਗਿਆ। ਬਸ ਉੱਥੋਂ ਸਾਡਾ ਸਿੱਖੀ ਨਾਲ ਫਿਰ ਮੈਂ ਚਾਰ ਫਰਵਰੀ ਉੱਨੀ ਸੌ ਨੱਬੇ ਨੂੰ ਦਮਦਮੀ ਟਕਸਾਲ ਤੋਂ ਅੰਮ੍ਰਿਤ ਛਕ ਲਿਆ।
ਹੂੰ
ਤੇ ਫਿਰ ਬਸ ਉਹ ਸ਼ੁਰੂਆਤ ਹੋ ਗਈ। ਫਿਰ ਜਿਹੜਾ ਤਸੱਦਦ ਵਾਲੇ ਦੌਰ ਸ਼ੁਰੂ ਹੋ ਗਏ। ਫਿਰ ਇੱਥੇ ਜਦੋਂ ਅਸੀਂ ਸਰਗਰਮ ਹੋਏ, ਇੱਥੇ ਰਸ਼ਪਾਲ ਬਿੱਲਾ ਤੇ ਗੁਰਮੇਲ ਸਿੰਘ ਥਾਣੇਦਾਰ ਤੇ ਉਹ ਸਾਨੂੰ ਚੱਕ ਕੇ ਲੈ ਗਏ, ਮੇਰੇ ਭਰਾ ਨੂੰ, ਇੱਕ ਹੋਰ ਹੈ ਸਾਡੇ ਸੈਕਟਰੀ ਮੇਰਾ ਦੋਸਤ, ਤਿੰਨਾਂ ਨੂੰ ਸਾਨੂੰ ਜਾ ਕੇ ਇੱਥੇ ਬਿਨਾਂ ਮਤਲਬ ਤੋਂ ਚੱਡੇ ਪਾੜੇ ਉਹਨਾਂ ਨੂੰ, ਇਹ ਤੁਸੀਂ ਚੌਂਕੀ ਚ ਗਾਜੇਵਾਸ, ਬੜਾ ਭਾਰੀ ਤਸੱਦਦ ਕੀਤਾ, ਇੰਨੇ ਭੈੜੇ ਚੱਡੇ ਪਾੜੇ ਵੀ ਜਿਹੜਾ ਅੱਜ ਤੱਕ ਦੁੱਖ ਭੋਗ ਰਿਹਾ ਮੈਂ, ਉਹ ਜ਼ਿਆਦਾ ਖਿੱਚ ਤੇ ਉਹਨਾਂ ਨੇ ਮੇਰੇ ਤੇ ਬੜਾ ਮੁਸ਼ਕਲ ਆਈ।
ਜੀ ਓਕੇ,
ਉਦੋਂ ਬਾਅਦ ਫਿਰ ਬਸ ਕਦੇ ਥਾਣੇ 'ਚ ਫਸ ਗਏ, ਪਰ ਗੁਰੂ ਦੀ ਐਸੀ ਕਿਰਪਾ ਰਹੀ, ਮੈਂ ਕੌਂਕ ਜਥੇਦਾਰ ਕਾਉਂਕੇ ਨਾਲ ਜੁੜਨ ਕਰਕੇ ਸਿੱਖੀ 'ਚ ਆ ਗਿਆ। ਜਿਹੜੇ ਖਾੜਕੂ ਤੇ ਇਹ ਸਾਰੇ ਮੇਰੇ ਦੋਸਤ ਤੇ ਬਹੁਤ ਜ਼ਿਆਦੇ, ਜਿਵੇਂ ਤੁਹਾਡੇ ਪਿੰਡ ਤੋਂ ਤੀ ਬਬਲਾ,
ਉਹਨਾਂ ਤੇ ਆਪਾਂ ਮਤਲਬ ਪੁੱਛਾਂਗੇ ਉਹਨਾਂ ਬਾਰੇ ਵੀ। ਇੱਕ ਸਵਾਲ ਹੋਰ ਲੈ ਲੈਂਦੇ ਆ ਕਿ ਜਿਵੇਂ ਤੁਸੀਂ ਕਹਿ ਰਹੇ ਹੋ ਭਾਈ ਗੁਰਦੇਵ ਸਿੰਘ ਜੀ ਕਾਉਂਕੇ, ਕਦੇ ਸ਼ਹੀਦ ਹੋਣ ਤੋਂ ਪਹਿਲਾਂ ਮਿਲੇ ਸੀਗੇ ਤੁਸੀਂ ਉਹਨਾਂ ਨੂੰ?
ਹਾਂਜੀ, ਬਹੁਤ ਜ਼ਿਆਦਾ ਜੀ। ਅਸਲ ਮੇਰਾ ਜਿਹੜਾ ਜੀਵਨ ਹੈ, ਜਦੋਂ ਅਸੀਂ ਨੇ ਸਾਨੂੰ ਪਤਾ ਲੱਗਿਆ ਜੇਲ੍ਹ 'ਚ ਇੱਥੇ ਜਦ ਅਸੀਂ ਸਿੱਖੀ 'ਚ ਆਏ ਤੇ ਖੋਜ ਹੋ ਗਈ ਵੀ ਕਿਹੜਾ ਸਿੱਖ ਵਧੀਆ ਕਿਹੜਾ ਹੈ।
ਹੂੰ
ਕਿਤੇ ਅਚਨਚੇਤ ਅਸੀਂ ਜੇਲ੍ਹ 'ਚ ਗਏ ਹੋਏ ਤੇ ਸੰਗਰੂਰ ਮੇਰੇ ਦੋਸਤ ਤੀ, ਉਹਦਾ ਮਾਮਾ ਉੱਥੇ ਤੀ, ਅਸੀਂ ਰਾਤ ਰਹਿ ਗਏ ਉੱਥੇ ਤੇ ਉਹ ਤੋਂ ਸਵਾਲ ਇਹ ਪੁੱਛਣ ਦੇ ਵੀ ਖਾੜਕੂ ਨੇ ਸਿਕਿਉਰਿਟੀ ਜੇਲ੍ਹ ਤੀ ਵੀ ਖਾੜਕੂ ਨੇ, ਪਰ ਉਹਨੇ ਜਿਹੜੀ ਗੱਲ ਆ ਕਿ ਉਹ ਉਹਦਾ ਫਾਰਮਾਸਿਸਟ ਸੀ ਉਹਦਾ ਮਾਮਾ ਜੀ, ਪਰ ਉਹਨੇ ਜਿਹੜੀ ਗੱਲ ਉਹਨੇ ਚੁੰਬਲਿਆ, ਉਹ ਕਹਿੰਦਾ ਵੀ ਕਿਹੜੇ ਖਾੜਕੂ ਯਾਰ, ਕਹਿੰਦਾ ਦਾਲ ਦੀਆਂ ਕੌਲੀਆਂ ਪਿੱਛੇ ਲੜੀ ਜਾਂਦੇ ਨੇ।
ਜੀ।
ਪਰ ਨਾਲ ਦੀ ਨਾਲ ਉਹ ਕਹਿੰਦਾ ਇੱਕ ਹੈ ਇੱਥੇ ਤਾਂ ਕਹਿੰਦਾ ਰੱਬ ਦੀ ਰੂਹ ਅਸਲ ਖਾੜਕੂ ਤਾਂ ਕਹਿੰਦਾ ਗੁਰਦੇਵ ਸਿੰਘ ਕਾਉਂਕੇ, ਜਿਹਦੇ ਦਰਸ਼ਨ ਹਾਂ, ਜਥੇਦਾਰ ਉਹਨਾਂ ਨੂੰ ਬਣਾਤਾ ਸੀ, ਜੇਲ੍ਹ 'ਚ ਦਿੱਤੇ ਹੋਏ ਤੇ ਉਹ ਸਿਆਸੀ ਇਹ ਨੱਬੇ ਦੀ ਗੱਲ ਹੈ।
ਹੂੰ ਜਥੇਦਾਰ ਹੈਗੇ ਸੀਗੇ ਉਹ ਜਥੇਦਾਰ। ਸਰਕਾਰ ਕਿਹੜੀ ਸੀ ਉਦੋਂ?
ਸਰਕਾਰ ਉਦੋਂ ਸ਼ਾਇਦ ਰਾਸ਼ਟਰਪਤੀ ਰਾਜ ਸੀ।
ਓਕੇ, ਰਾਸ਼ਟਰਪਤੀ ਰਾਜ।
ਉਹ ਰਾਸ਼ਟਰਪਤੀ ਰਾਜ ਸੀ, ਉਹ ਜੇਲ੍ਹ 'ਚ ਤੇ ਜਥੇਦਾਰ ਜੀ ਕਾਉਂਕੇ ਸਾਹਿਬ ਉਹਨਾਂ ਦੇ ਸੁਣ ਕੇ ਫਿਰ ਅਸੀਂ ਉਹਨਾਂ ਨੂੰ ਪਿੰਡ ਜਾ ਕੇ ਮਿਲੇ ਤੇ ਉਹਨਾਂ ਦੇ ਫਿਰ ਬਸ ਉਹ ਪਹਿਲੀ ਮਿਲਣੀ 'ਚ ਉਹਨਾਂ ਦੀ ਹੋ ਕੇ ਰਹਿ ਗਏ। ਫਿਰ ਤਾਂ ਅਸੀਂ ਤੀਏ ਦਿਨ ਜਦੋਂ ਜੀ ਕਰਦਾ ਤੇ ਉਹਨਾਂ ਦੇ ਵਗ ਜਾਂਦੇ। ਕੁਦਰਤੀ ਉਹਨਾਂ ਦੇ ਘਰੇ ਮੈਨੂੰ ਕਦੇ ਸੱਪ, ਜਿੱਦੇ ਮੈਂ ਗਿਆ ਹੋਇਆ ਸੀ, ਕਦੇ ਵੀ ਸਾਪਾ ਨਹੀਂ ਪਿਆ।
ਅੱਛਾ।
ਨਹੀਂ ਉੱਥੇ ਬੜੇ ਲੋਕ ਚੁੱਕ ਕੇ ਜਾਂਦੀ ਸੀ ਪੁਲਿਸ ਉਹਨਾਂ ਦੇ ਘਰੋਂ, ਤੇ ਉੱਥੇ ਬੜਾ ਮੇਲਾ ਲੱਗਦਾ
ਸੀ। ਉਦੋਂ ਫਰਾਰੀ ਕੱਟਣ ਜਾਂਦੇ ਹੁੰਦੇ ਸੀ ਉੱਥੇ?
ਫਰਾਰੀ ਨਹੀਂ ਜੀ, ਮੈਂ ਐਂ ਬਸ ਪ੍ਰੇਮ ਚ ਸਿੱਖੀ ਲੈਵਲ ਤੇ ਭਰਾ ਬਣ ਗਿਆ ਜੀ।
ਕਿਵੇਂ ਦਾ ਸੁਭਾਅ ਸੀਗਾ ਉਹਨਾਂ ਦਾ? ਮਤਲਬ ਜਦੋਂ ਉਹਨਾਂ ਨੂੰ ਸ਼ਹੀਦ ਮਤਲਬ ਚੱਕਿਆ ਹੋਇਆ ਸੀ ਸ਼ਹੀਦ ਕਰਨ ਦੇ ਲਈ, ਉਦੋਂ ਵੀ ਜਿਹੜਾ ਮਤਲਬ ਬਾਦਲਾਂ ਵੱਲੋਂ ਕਿਹਾ ਜਾਂਦਾ ਸੀਗਾ ਕਿ ਬਾਦਲਾਂ ਨੂੰ ਸਿਫਾਰਿਸ਼ ਵੀ ਲਾਈ ਗਈ ਸੀ ਉਦੋਂ ਉਦੋਂ ਮਤਲਬ ਇਸ ਗੱਲਾਂ
ਹੋਇਆ ਜੀ। ਮੈਂ ਉਹਨਾਂ ਨੂੰ ਸ਼ਹੀਦ ਹੋਣ ਤੋਂ ਪਹਿਲਾਂ ਕਹਿੰਦਾ ਉਹਨਾਂ ਨੂੰ ਲੈ ਕੇ ਗਏ ਨੇ ਪੱਚੀ ਨੂੰ, ਚੌਵੀ ਤਰੀਕ ਨੂੰ ਮੈਂ ਰਾਤ ਉਹਨਾਂ ਲਵੇ ਰਿਹਾ ਸੀ ਉਦੋਂ। ਇੱਕ ਬਜ਼ੁਰਗ ਤੀ ਫੌਜੀ ਗੁਰਸਿੱਖ ਤੀ ਆਪਣੇ ਸਾਡੇ ਇੱਥੋਂ, ਉਹ ਕਹਿੰਦਾ ਮੈਨੂੰ ਮਿਲਾ ਕੇ ਲਿਆਓ। ਮੈਂ ਚਲਾ ਗਿਆ, ਰਾਤ ਅਸੀਂ ਰਹੇ, ਰਾਤ ਨੂੰ ਕਰਿਆ, ਪਰ ਉਹਦੇ ਉਹ ਪੁਲਿਸ ਨੇ ਉਹਨਾਂ ਨੂੰ ਫੜ ਲੈਂਦੀ, ਛੱਡ ਦਿੰਦੀ ਤੀ। ਤੇ ਉਹਦੇ ਜਿਹੜੀ ਮੇਰੀ ਗੱਲਬਾਤ ਹੋਈ, ਉਹਨਾਂ ਨੇ ਇਹ ਦੱਸਿਆ, ਮੈਂ ਕਿਹਾ ਕੀ ਕਹਿੰਦੇ ਨੇ? ਕਹਿੰਦਾ ਵੀ ਇਹ ਤਾਂ ਇਹ ਕਹਿੰਦੇ ਨੇ ਵੀ ਤੂੰ ਕਿਤੇ ਜਾਣਾ ਨਹੀਂ, ਪ੍ਰਚਾਰ ਬੰਦ ਕਰ ਇਹ ਸਿੱਖੀ ਦਾ ਜਿਹੜਾ ਤੂੰ ਕਥਾ ਕਰਦਾ ਪਿੰਡਾਂ ਜਾਂਦਾ ਸੀ ਉਹ। ਪਰ ਉਹ ਗੁਰਦੁਆਰੇ ਉਹਨੇ ਜਿਹੜਾ ਉੱਤੇ ਬੋਲਿਆ ਚੌਵੀ ਨੂੰ, ਉਹ ਇੰਨੇ ਇੰਨੇ ਮੈਂ ਸੁਣਿਆ ਵੀ ਉੱਤੇ ਉਹਦਾ ਪਤਾ ਲੱਗ ਗਿਆ ਸੀ ਵੀ ਇਹ ਭਮੱਕੜ ਦੀ ਤਰ੍ਹਾਂ ਸੜੂ ਆ, ਜਿਹੜਾ ਜਿਵੇਂ ਭਮੱਕੜ ਨਹੀਂ ਅੱਗ ਤੇ ਆਸ਼ਕ ਹੁੰਦਾ। ਉਹਨਾਂ ਨੇ ਉਹਦਾ ਸਪਸ਼ਟ ਹੁਕਮਨਾਮਾ ਵੀ ਐਸਾ ਸੀ, ਉਹਨਾਂ ਨੇ ਸਾਰੀ ਉਹਦੀ ਵਿਆਖਿਆ ਕਰੀ। ਉਹ ਕਹਿੰਦਾ ਵੀ ਜੋ ਗੁਰਬਾਣੀ ਕਹਿੰਦੀ ਹੈ ਮੈਂ ਕਹਿਣਾ, ਜੋ ਜਿਹਦੇ ਜੀ ਕਰਦਾ ਜੋ ਕਰ ਲੋ, ਵੀ ਮੈਂ ਕਹਿਣੋਂ ਬੰਦ ਨਹੀਂ ਹੋਣਾ।
ਕਿੰਨੇ ਦਿਨ ਰਹੇ ਹੋ ਤੁਸੀਂ ਤਕਰੀਬਨ ਭਾਈ ਸਾਹਿਬ ਨਾਲ?
ਮੈਂ ਬਸ ਜਾਂਦੇ ਤੇ ਆਉਂਦੇ ਤੇ ਬਹੁਤ। ਚਾਰ ਫਰਵਰੀ ਉੱਨੀ ਸੌ ਨੱਬੇ ਤੋਂ ਬਾਅਦ ਦੇਖ ਲਓ ਜਿੰਨਾ ਚਿਰ ਉਹ ਜਿਵੇਂ ਨੇ ਤਰਾਨਵੇਂ ਤੱਕ ਦੋ ਉਹ, ਪਰ ਜੇਲ੍ਹ ਜ਼ਿਆਦਾ ਸਮਾਂ ਜੇਲ੍ਹ 'ਚ ਰਹੇ। ਇੱਕ ਵਾਰੀ ਮੈਂ ਉਹਨਾਂ ਨੂੰ ਇੱਥੇ ਹੀ ਮਿਲਿਆ ਸੀ ਪਟਿਆਲੇ, ਉਹਨੂੰ ਉਹ ਜੇਲ੍ਹ 'ਚ ਹਸਪਤਾਲ 'ਚ ਤੇ ਰਜਿੰਦਰਾ ਹਸਪਤਾਲ 'ਚ ਜੇਲ੍ਹ ਤੋਂ ਦੌਰਾਨ ਜਦ ਮੈਂ ਉਹਨਾਂ ਲਵੇ ਗਿਆ, ਉੱਥੇ ਜਾਂਦਾ ਨਹੀਂ, ਚੱਕ ਕੇ ਲੈ ਜਾਂਦੀ ਪੁਲਿਸ।
ਜੀ,
ਪਰ ਮੈਂ ਅਚਨਚੇਤ ਫੇਰ ਐਂ ਬਿਨਾਂ ਡਰ ਤੋਂ ਵਗ ਗਿਆ ਕਿਤੇ ਅਚਨਚੇਤ ਭੋਲੇ ਭਾਏ ਚ। ਜਦੋਂ ਮੈਂ ਗਿਆ ਪਰ ਉਹਨਾਂ ਨੂੰ ਫਿਕਰ ਲੱਗ ਗਿਆ, ਮੈਨੂੰ ਕਹਿੰਦੇ ਵੀ ਤੈਂ ਰਜਿੰਦਰ ਸਿੰਘ ਆਉਣਾ ਨਹੀਂ ਤੀ ਉਰੇ, ਗਲਤ ਕਰਿਆ, ਕਹਿੰਦੇ ਤੈਨੂੰ ਪੁਲਿਸ ਚੱਕ ਕੇ ਲੈ ਜਾਊਗੀ।
ਹੂੰ।
ਵੀ ਉਹ ਮਾਰ ਦਿੰਦੀ ਸੀ ਪੁਲਿਸ, ਪਤਾ ਸੀ ਜਿਹੜਾ ਕੌਂਕੇ ਨਾਲ ਉਹਨੂੰ ਤਾਂ ਐ ਸਮਝਦੀ ਪਤਾ ਨਹੀਂ ਕੀ ਹੈ। ਪਰ ਉਹਦੇ ਸੱਤ ਸੁਖਚੈਨ ਸਿੰਘ ਧਨਪੁਰਾ ਹੁੰਦਾ ਸੀ ਸ਼੍ਰੋਮਣੀ ਕਮੇਟੀ ਮੈਂਬਰ, ਉਹ ਆ ਗਿਆ ਉੱਥੇ ਫਿਰ ਉਹਦੀ ਡਿਊਟੀ ਲਾਈ ਭਾਈ ਕੌਂਕੇ ਨੇ ਵੀ ਇਹਨੂੰ ਰਜਿੰਦਰ ਸਿੰਘ ਨੂੰ ਬੱਸ ਚਾੜ ਕੇ ਜਾਣਾ ਤੈਂ।
ਜੀ। ਅੱਛਾ।
ਵੀ ਕਿਤੇ ਚੱਕ ਕੇ ਜੇਲ੍ਹ ਚ ਤੇ ਜੇਲ੍ਹ ਗਾਰਦ ਲੱਗੀ ਹੋਈ ਤੇ ਉਹਨਾਂ ਨੂੰ ਕੋਈ ਪ੍ਰੋਬਲਮ ਸੀ ਜਿਹੜੀ ਪੇਟ ਚ ਆ ਰਹੀ ਸੀ ਕੋਈ।
ਉਦੋਂ ਜੇਲ੍ਹ ਦੇ ਵਿੱਚ ਸਾਨੂੰ ਜਾਂ ਵੈਸੇ ਗਾਰਦ ਲੱਗੀ ਹੋਈ ਸੀ, ਕਾਰਨ ਕੀ ਸੀਗਾ ਜਿਵੇਂ ਉਹਨਾਂ ਦੇ ਉੱਤੇ ਵੀ ਤਸ਼ੱਦਦ ਹੋਏ ਨੇ, ਸ਼ਹੀਦ ਵੀ ਕਰ ਦਿੱਤੇ ਗਏ ਹਨਾ, ਵੀ ਉਹਨਾਂ ਨੂੰ ਵੀ ਸੱਚ ਬੋਲਣ ਕਰਕੇ?
ਕਾਰਨ ਬਸ ਉਹਨਾਂ ਦਾ ਕੁਝ ਨਹੀਂ, ਉਹ ਇੰਨੇ ਵਧੀਆ ਇਨਸਾਨ ਤੇ ਉਹਨਾਂ ਦਾ ਵੀ ਹਿੰਦੂ ਆ ਗਿਆ ਜਗਰਾਉਂ ਦੇ ਹਿੰਦੂ ਆੜਤੀ, ਉਹਨਾਂ ਦਾ ਵੀ ਨਿਪਟਾਰੇ ਕਰਦੇ ਤੇ ਹਿੰਦੂਆਂ ਦੀਆਂ ਕੁੜੀਆਂ ਵੀ ਵਸਾਈਆਂ ਉਹਨਾਂ ਨੇ, ਬੜੇ ਕਚਹਿਰੀ ਲੱਗਦੀ ਸੀ ਉਹਨਾਂ ਦੇ ਕਿਤੇ ਕਿਸੇ। ਮੇਰੇ ਮੁਤਾਬਕ ਦੇਖੋ ਉਹਨਾਂ ਨੇ ਉਹ ਤੇ ਇਹ ਤਾਂ ਸਰਕਾਰ ਤਾਂ ਉਹਨਾਂ ਨੂੰ ਕਹਿੰਦੀ ਵੀ ਉਹ ਖਾੜਕੂ ਬਣਾਉਂਦਾ ਸੀ ਤਾਂ ਉਹਨਾਂ ਨੂੰ ਸ਼ਹੀਦ ਕੀਤਾ ਵੀ ਇਹ ਖਾੜਕੂਆਂ ਦੀ ਮਾਂ ਹੈ। ਪਰ ਮੈਂ ਦਾਅਵੇ ਨਾਲ ਕਹਿਣਾ ਵੀ ਮੈਨੂੰ ਮੈਂ ਜੇ ਬਚਿਆ ਨਹੀਂ, ਮੇਰੇ ਇੰਨੇ ਦੋਸਤ ਤੇ ਉਦੋਂ ਦਾ ਜਿਹੜਾ ਮਾੜੇ ਜਿਹੇ ਲਿੰਕ ਤੇ ਉਹ ਨਹੀਂ ਬਚਿਆ, ਮੈਂ ਜੇ ਬਚਿਆ ਤਾਂ ਗੁਰਦੇਵ ਸਿੰਘ ਕੌਂਕੇ ਕਰਨਾ। ਉਹਨਾਂ ਨੇ ਸਖਤ ਮਨਾ ਕਰਤਾ ਵੀ ਰਜਿੰਦਰ ਸਿੰਘ ਇਸ ਚ ਨਹੀਂ। ਮੈਂ ਗਿਆ ਜਦੋਂ ਮੈਨੂੰ ਇਹਨਾਂ ਨੇ ਕੁੱਟਿਆ ਪੁਲਿਸ ਨੇ ਇੱਥੇ ਆਈ ਨੇ ਆਪਣਾ ਗਾਜੇਵਾਸ ਗੁਰਮੇਲ ਸਿੰਘ ਤੇ ਰਸ਼ਪਾਲ ਬਿੱਲੇ ਨੇ ਦਾਰੂ ਪੀ ਕੇ ਬੜੀ ਬੇਅਦਬੀ ਕੀਤੀ ਕਕਾਰਾਂ ਦੀ, ਕੇਸਾਂ ਦੀ, ਚੋਲੇ ਦੀ।
ਗਾਜੇਵਾਸ ਅੱਛਾ, ਅੱਛਾ, ਤਸ਼ੱਦਦ ਹੁੰਦਾ ਤੁਹਾਡੇ ਉੱਤੇ ਬਹੁਤ ਜ਼ਿਆਦਾ ਤਸ਼ੱਦਦ
ਹੁੰਦਾ? ਤਸ਼ੱਦਦ ਹੋਇਆ ਜੀ ਇਹ ਚੌਂਕੀ 'ਚ। ਫਿਰ ਮੇਰਾ ਵੀ ਆਪਾਂ ਹੋਇਆ ਵੀ ਹੁਣ ਖਾੜਕੂ ਬਣਦੇ ਹੁਣ ਇਹ ਰੋਈ ਰੋਈ ਨੋਏ ਤਾਂ ਬੇਇੱਜ਼ਤੀ ਚੱਲੀ, ਇਸ ਤਰ੍ਹਾਂ ਖਾੜਕੂ ਬਣਦੇ ਸੀ ਜਦੋਂ ਪੁਲਿਸ ਭੈੜੀ ਤਰ੍ਹਾਂ ਤਸ਼ੱਦਦ ਕਰਦੀ ਤੇ ਜਲੀਲ ਕਰਦੀ, ਕੁੱਟ ਦੇਣਾ ਵੱਖਰੀ ਗੱਲ ਹੈ, ਕੁੱਟ ਤਾਂ ਸਾਨੂੰ ਹੁਣ ਵੀ ਬਾਅਦ ਚ ਵੀ ਦਿੱਤਾ, ਪਰ ਕੁੱਟ ਦੇਣਾ ਵਾ ਜਲੀਲ ਕਰਨਾ ਬਹੁਤ ਮਾੜੀ ਗੱਲ ਹੈ। ਜਲੀਲ ਹੋਣ ਤੋਂ ਬੰਦਾ ਭੱਜਦਾ ਵੀ ਇਦੂੰ ਤਾਂ ਮਰ ਜਾਣਾ ਚੰਗਾ ਹੈ। ਚਲੋ ਜਦੋਂ ਅਸੀਂ ਇੱਥੋਂ ਫਿਰ ਮੈਂ ਕਾਉਂਕੇ ਵੀ ਜਾਣਾ ਸੀ, ਜਦੋਂ ਉਹਨਾਂ ਨਾਲ ਮੇਰੇ ਪਹਿਲਾਂ ਜਾਣ ਪਛਾਣ ਸੀ ਵੀ ਜਥੇਦਾਰ ਜੀ ਹੁਣ ਤਾਂ ਮੈਂ ਖਾੜਕੂ, ਪਰ ਉਹਨਾਂ ਨੇ ਸਖਤੀ ਨਾਲ ਮਨਾ ਕਰਤਾ ਵੀ ਇਹ ਸੰਘਰਸ਼ ਖਤਮ ਹੈ। ਦੇਖੋ ਪਹਿਲਾਂ ਜਾਣ ਗਿਆ ਸੀ, ਗੁਰਸਿੱਖ ਤੀ, ਉਹ ਬਾਣੀ ਨਾਲ ਜੁੜਿਆ ਹੋਇਆ ਸੀ। ਉਹਨੇ ਇਹ ਕਹਿਤਾ ਸੀ ਲੋਕ ਸਾਨੂੰ ਤਾਂ ਐਂ ਤੀ ਵੀ ਲੋਕਾਂ ਨੂੰ ਤਾਂ ਐਂ ਤੀ ਵੀ ਖਾਲਿਸਤਾਨ ਅੱਜ ਬਣਿਆ ਕੱਲ ਬਣਿਆ, ਪਰ ਉਹ ਕਹਿੰਦੇ ਤੇ ਵੀ ਨਹੀਂ, ਇਹ ਉਹ ਇਸ ਗੱਲੋਂ ਖਾੜਕੂਆਂ ਦੇ ਕਈ ਖਿਲਾਫ ਹੋ ਗਏ। ਤੇ ਉਹ ਜਿਹੜੇ ਖਾੜਕੂਆਂ ਨੇ ਕੋਈ ਜਨਾਨੀ ਮਾਰ ਦੇਣੀ, ਠਿੱਕ ਕਰਿੰਦਿਆਂ ਨੂੰ ਮਾਰ ਦੇਣਾ, ਜਾਂ ਮੈਂ ਕਈ ਵਾਰੀ ਮੈਨੂੰ ਪੁੱਛਣਾ ਵੀ ਅੱਜ ਕੀ ਖਬਰ ਹੈ, ਵੀ ਆਹ ਜੀ ਆ ਫਲਾਣੇ ਖਾੜਕੂ ਨੇ ਉੱਤੇ ਕਰਿੰਦੇ ਮਾਰਤੇ, ਬੜਾ ਉਹਨੂੰ ਗਾਲਾਂ ਕੱਢਣੀਆਂ ਉਹਨਾਂ ਨੇ।
ਅੱਛਾ।
ਵੀ ਇਸ ਗੱਲਾਂ ਦੇ ਉਹ ਖਿਲਾਫ ਤੇ ਵੀ ਜਿਹੜਾ ਵੀ ਉਹੀ ਕਿਸੇ ਨਿਰਦੋਸ਼ ਨੂੰ ਮਾਰਨਾ, ਵੀ ਇਹਨਾਂ ਨਾਲ ਖਾਲਿਸਤਾਨ ਨਹੀਂ ਬਣਨਾ ਕਹਿੰਦੇ, ਤੇ ਉਹ ਵੀ ਜਿਵੇਂ ਕਰਿੰਦੇ ਜਾਂ ਜਨਾਨੀਆਂ ਬਦਚਲਨ ਮਾਰਨੀਆਂ ਤੇ ਇਸ ਗੱਲਾਂ ਤੇ ਉਹ ਖਿਲਾਫ।
ਜੀ,
ਤੇ ਉਹਨਾਂ ਨੇ ਫਿਰ ਮੈਨੂੰ ਕਹਿਤਾ, ਕਹਿੰਦੇ ਵੀ ਨਹੀਂ ਇਹ ਖਤਮ ਹੈ ਕਹਾਣੀ, ਕਹਿੰਦੇ ਵੀ ਜਦੋਂ ਗੁਰੂ ਮਹਾਰਾਜ ਜੋ ਸੇਵਾ ਲੈਣੀ ਹੋਈ ਗੁਰੂ ਮਹਾਰਾਜ ਕੰਨ ਤੋਂ ਫੜ ਕੇ ਲੈਣਗੇ ਘਰੋਂ ਆਪੀ, ਵੀ ਤੁਸੀਂ ਹੁਣ ਨਹੀਂ। ਹੁਣ ਉਹਨਾਂ ਨੇ ਸਖਤੀ ਨਾਲ ਮਨਾ ਕਰਤਾ। ਜਿਹੜਾ ਮੇਰੇ ਨਾਲ ਦਾ ਸੀ ਇੱਕ ਵਾਰੀ ਉਹ ਕਿਸੇ ਖਾੜਕੂ ਨਾਲ ਉੱਥੋਂ ਚਲਾ ਗਿਆ ਉਹਨਾਂ ਦੇ ਘਰੋਂ, ਪਰ ਉਹਨੂੰ ਇੰਨੀ ਡਾਂਟ ਪਾਈ ਵੀ ਅੱਜ ਤੋਂ ਬਾਅਦ ਨਹੀਂ ਫਿਰ ਮੇਰੇ ਨਾਲ ਆਇਓ ਜੇ ਤੁਸੀਂ ਇਸ ਤਰ੍ਹਾਂ ਕਰਨਾ, ਵੀ ਹੁਣ ਤੁਸੀਂ ਬਸ ਨਹੀਂ ਜਾਣਾ, ਬਸ ਇਹ ਖਤਮ ਹੈ ਕਹਾਣੀ ਕਹਿੰਦੇ।
ਜੀ
ਤੇ ਉਹਨਾਂ ਨੇ ਬੁਰੀ ਤਰ੍ਹਾਂ, ਪਰ ਪੁਲਿਸ ਉਹਨਾਂ ਨੂੰ ਸਮਝਦੀ ਸੀ ਵੀ ਇਹ ਖਾੜਕੂ ਪੈਦਾ ਕਰਦੀ ਹੈ, ਪਰ ਉਹ ਅਸਲੀ ਦਾ ਹਮਾਇਤੀ ਸੀ। ਖਾੜਕੂਆਂ ਦੀ ਵੀ ਕਿਸੇ ਦੀ ਪਰਵਾਹ ਨਹੀਂ ਸੀ, ਕਿਸੇ ਵੱਡੇ ਵੱਡੇ ਜੇ ਕੋਈ ਗਲਤੀ ਹੁੰਦੀ ਸੀ ਉਹਨੂੰ ਵੀ ਖੜਕਾ ਦਿੰਦੇ, ਤੇ ਐਡਾ ਨਿਰਭਉ ਨਿਰਵੈਰ ਬੰਦਾ ਸੀ। ਬਸ ਇਹ ਪੁਲਿਸ ਨੂੰ ਇਹ ਡਰ ਸੀ ਕਿਉਂਕਿ ਉਹਦੇ ਉਹਦੇ ਪ੍ਰਚਾਰ 'ਚ ਉਹ ਦੇਸੀ ਢੰਗ ਨਾਲ ਪ੍ਰਚਾਰ ਕਰਦਾ ਸੀ। ਜਦੋਂ ਉੱਥੇ ਸਿਆੜ ਕਲਾੜ ਪਿੰਡ 'ਚ ਨਾ ਦੋ ਦਿਨ ਰਾਤ ਅੰਮ੍ਰਿਤ ਸੰਚਾਰ ਹੋਇਆ ਸੀ।
ਅੱਛਾ।
ਪਤਾ ਨਹੀਂ ਹਜ਼ਾਰਾਂ ਪੰਜ ਹਜ਼ਾਰ ਪਤਾ ਨਹੀਂ ਕਿੰਨੇ ਲੋਕਾਂ ਨੇ ਅੰਮ੍ਰਿਤਸਰ ਲੱਗਿਆ, ਬਹੁਤ ਵੱਡਾ ਰਿਕਾਰਡ ਪੈਦਾ ਹੋਇਆ ਵੀ ਇੱਕ ਦਿਨ ਵੀ ਅੰਮ੍ਰਿਤਸਰ, ਰਾਤ ਨੂੰ ਵੀ, ਦੂਜੇ ਦਿਨ ਵੀ ਇੰਨੇ ਲੋਕ ਆਈ ਆਣ ਛਕੀ ਆਣ। ਉਹ ਪੁਲਿਸ ਸਰਕਾਰ ਡਰਦੀ ਸੀ ਵੀ ਜੇ ਆਪਾਂ ਇਹ ਖਾੜਕੂਆਂ ਨੂੰ ਤਾਂ ਮਾਰ ਦੇਣਾ, ਉਹਨਾਂ ਨੂੰ ਪਤਾ ਸੀ, ਪਰ ਇਹਨਾਂ ਦੀ ਇਹਦੀ ਸੋਚ ਨੂੰ ਕੌਣ ਮਾਰੂਗਾ, ਸੱਚ ਦੀ ਸਿੱਖੀ ਦੀ ਸੱਚ ਦੀ ਗੱਲ ਕਰਦਾ ਜਿਹੜਾ। ਉਹ ਇਹ ਸ਼ਖਸੀਅਤ ਸੀ ਵੀ ਜਿਹੜਾ ਗੁਰਬਾਣੀ ਨਾਲ ਇੱਕ ਮਿੱਕ ਤੀ। ਸੰਤ ਭਿੰਡਰਾਂ ਵਾਲੇ ਤੋਂ ਬਾਅਦ ਜੇ ਕੋਈ ਸ਼ਖਸੀਅਤ ਸੀ ਜਿਹੜੀ ਦਾ ਪੰਥ 'ਚ ਸਤਿਕਾਰ ਤੀ, ਜਿਹਦਾ ਜਿਹਦਾ ਕੋਈ ਆਪਦਾ ਪਰਿਵਾਰ ਜਿਵੇਂ ਕੋਈ ਲੋਭ ਲਾਲਚ ਨਹੀਂ ਤੀ ਕੋਈ ਵੀ ਇੱਕ ਪੈਸੇ ਦਾ ਵੀ ਉਹਦੇ, ਕਿਉਂਕਿ ਆਪਦੀ ਜਾਇਦਾਦ ਵਧੀਆ ਤੇ ਉਹ ਚੌਂਤੀ ਪੈਂਤੀ ਕਿੱਲੇ ਜ਼ਮੀਨ ਤੀ ਉਹਦੇ ਪਰਿਵਾਰ ਦੇ, ਉਹ ਆਪਦੇ ਉੱਥੋਂ ਹੀ ਖਰਚਾ ਪੱਤਾ ਕਰਦਾ ਸੀ। ਉਹ ਇਹ ਨਹੀਂ ਵੀ ਪੰਥ ਦੇ ਨਾਂ ਤੇ ਲੁੱਟਾਂ ਖੋਹਾਂ ਜਾਂ ਕੋਈ ਪੈਸੇ ਇਕੱਠੇ ਕਰੇ, ਇਹ ਤੀ ਉਹ ਪੂਰਾ ਗੁਰਬਾਣੀ ਨੂੰ ਪਰਨਾਈ ਹੋਈ ਰੂਹ ਤੀ। ਤਾਂ ਕਰਕੇ ਸਰਕਾਰ ਨੇ ਉਹਦਾ ਜਿਹੜਾ ਕਤਲ ਕੀਤਾ ਜੀ ਉਹਨਾਂ ਨੂੰ, ਬਸ ਸਿਰਫ ਵੀ ਇਹ ਪ੍ਰਚਾਰ ਤੋਂ
ਉਸ ਨੂੰ ਪਤਾ ਲੱਗਿਆ ਕਿ ਸ਼ਹੀਦ ਕਰ ਦਿੱਤਾ ਗਿਆ ਭਾਈ ਸਾਹਿਬ ਨੂੰ, ਕੀ ਮਾਹੌਲ ਸੀਗਾ ਫਿਰ ਉਹ ਤੋਂ ਬਾਅਦ?
ਬਸ ਸਾਨੂੰ ਜਦ ਇੱਥੇ ਸਾਡੇ ਉਹ ਮਾਝੀ ਵਾਲੇ ਸਿੰਦੇ ਨੂੰ ਕਿਤੇ ਖਬਰ ਪੜੀ, ਉਹਨੇ ਜਿੱਦੇ ਅਨਾਉਂਸ ਕੀਤਾ, ਉਹ ਸਾਡੇ ਲਵੇ ਇੱਥੋਂ ਅਸੀਂ ਤਿੰਨ ਜਾਣੇ, ਇੱਕ ਕਰਮ ਸਿੰਘ ਤੀ ਮੇਰਾ ਦੋਸਤ ਪਿੰਡੋਂ ਸਾਡੇ ਬੱਚਾ, ਅਸੀਂ ਤਿੰਨ ਜਾਣੇ ਇੱਥੋਂ ਚੜ੍ਹ ਗਏ ਵੀ ਚਲੋ ਸਾਨੂੰ ਤਾਂ ਐਂ ਤੀ ਵੀ ਸੰਸਕਾਰ ਹੋਊਗਾ।
ਬੱਸ ਚੜ੍ਹ ਗਏ।
ਹਾਂ, ਬੱਸ ਚੜ੍ਹ ਗਏ ਇੱਥੋਂ। ਅਸੀਂ ਸੋਚਿਆ ਵੀ ਸਿੱਧਾ ਤਾਂ ਜਾਣ ਨਹੀਂ ਦੇਣਾ, ਵੀ ਚਲ ਆਪਾਂ ਬੰਧਨੀ ਕਲਾਂ, ਉਹ ਬੰਧਨੀ ਵਾਲੇ ਸੰਤਾਂ ਨਾਲ ਉਹਨਾਂ ਦਾ ਬਹੁਤ ਪ੍ਰੇਮ ਸੀ, ਅਵਤਾਰ ਸਿੰਘ ਸੰਤ ਗੁਰਬਚਨ ਸਿੰਘ ਦੇ ਪੋਤੇ ਤੇ ਅਵਤਾਰ ਸਿੰਘ, ਉਹਨਾਂ ਦਾ ਉੱਥੇ ਬੰਧਨੀ ਸਥਾਨ ਸੀ ਵੀ ਉੱਥੇ ਵਗ ਜਾਵਾਂਗੇ ਰਾਤ ਨੂੰ, ਵੀ ਉੱਥੋਂ ਸਵੇਰੇ ਆਪਾਂ ਵਗ ਜਾਵਾਂਗੇ ਪਿੰਡ ਪਿੰਡਾਂ ਪੁੰਡਾਂ ਵਿੱਚ ਦੀ।
ਜੀ,
ਪਰ ਸਾਨੂੰ ਜਦੋਂ ਅਸੀਂ ਇੱਥੇ ਬਰਨਾਲੇ ਤੋਂ, ਉਹ ਮਾਹੌਲ ਐਸਾ ਸੀ, ਬਰਨਾਲੇ ਤੋਂ ਬੱਸ ਚੜ੍ਹਨ ਲੱਗੇ ਸੀ ਤਿੰਨੇ ਜਾਣੇ, ਤੇ ਸਾਨੂੰ ਪੱਖੋ ਕੈਂਚੀਆਂ 'ਚ ਲਾ ਲਿਆ। ਇੱਕ ਪੁਲਿਸ ਵਾਲਾ ਸੀ ਸ਼ਾਇਦ, ਉਹਨੂੰ ਸ਼ੱਕ ਪੈ ਗਿਆ, ਪਰਮਾਰ ਐਸ ਜਿਹੜਾ ਆਈ ਜੀ ਇਹਦਾ ਏਐਸਪੀ ਤੀ ਉੱਥੇ, ਇਹਦਾ ਗਨਮੈਨ ਤੀ ਕੋਈ ਲਾਭ ਸਿੰਘ, ਉਹਨੇ ਸਾਨੂੰ, ਉਹ ਬੱਸ 'ਚ ਚੜਿਆ, ਸਾਨੂੰ ਸ਼ੱਕ ਹੋ ਗਿਆ, ਪਰ ਉਹਨੇ ਸਾਨੂੰ ਉਹ ਪੱਖੋ ਕੈਂਚੀਆਂ 'ਚ ਸਾਨੂੰ ਘੇਰਾ ਪਵਾ ਕੇ ਬੱਸ ਨੂੰ ਉੱਥੋਂ ਸਾਨੂੰ ਲਾਹ ਕੇ ਲੈ ਗਏ। ਫਿਰ ਸਾਨੂੰ ਸਾਨੂੰ ਤਾਂ ਫਿਰ ਅੰਦਰੇ ਲੰਘਿਆ ਮਾਹੌਲ ਜਿਹੜਾ ਵੀ ਕੀ ਹੋਇਆ ਬਾਅਦ ਚ ਉੱਥੇ ਜੋ ਬਾਦਲ ਹੋਰੀ ਉੱਥੇ ਸਾਨੂੰ ਦਸ ਪੰਦਰਾਂ ਦਿਨਾਂ ਬਾਅਦ ਬਹੁਤ ਮੁਸ਼ਕਲ ਨਾਲ ਕੋਈ ਸੁਨੇਹਾ ਲਾਉਣ ਚ ਕੰਮ, ਉਦੋਂ ਕੋਈ ਸੁਨੇਹਾ ਨਹੀਂ ਲਾਉਂਦਾ ਸੀ।
ਕਿੰਨਾ ਸਮਾਂ ਰਹੇ ਫਿਰ ਉਹ ਤੋਂ ਬਾਅਦ ਤੁਸੀਂ?
ਜਦੋਂ ਮੈਂ ਤੁਹਾਨੂੰ ਇੱਕ ਹਾਸੀ ਦੀ ਗੱਲ ਸੁਣਾਉਣਾ ਵੀ ਉੱਥੇ ਜਿਹੜਾ ਕਿ ਨਾ ਵੀ ਜਿਵੇਂ ਕਿਸੇ ਨੇ ਸੁਨੇਹਾ ਪਤਾ ਕਰਦੀ ਪੁਲਿਸ ਵੀ ਕਿੱਥੋਂ ਪਤਾ ਲੱਗਿਆ, ਜਿਹੜੇ ਅਚਨਚੇਤ ਪੁਲਿਸ ਚੱਕੇ ਹੁੰਦੇ ਤੇ ਬਾਹਰੋਂ ਮੁੰਡੇ, ਵੀ ਜੇ ਉਹਨਾਂ ਦਾ ਕੋਈ ਸੁਨੇਹਾ ਪੁਲਿਸ ਗੌਰ ਰੱਖਦੀ ਵੀ ਕਿੱਥੋਂ ਪਤਾ ਲੱਗਿਆ, ਫਿਰ ਉਹਨਾਂ ਨੂੰ ਕੁੱਟਦੀ ਤੀ ਉਹ, ਭਾਵੇਂ ਪੁਲਿਸ ਵਾਲਾ ਸੀ, ਪੁਲਿਸ ਵਾਲਿਆਂ ਨੂੰ ਵੀ ਨੰਗੇ ਕਰ ਲੈਂਦੀ ਤੀ ਵੀ ਜੇ ਵੀ ਪਤਾ ਲੱਗੇ ਵੀ ਆਹ ਪੁਲਿਸ ਵਾਲਾ ਸੁਨੇਹਾ ਲਾ ਕੇ।
ਜੀ।
ਇਹੋ ਜਿਹਾ ਮਾਹੌਲ ਸੀ। ਸਾਡਾ ਸੁਨੇਹਾ ਫਿਰ ਆਸ ਤੀ ਬੇਆਸ ਤੀ ਵੀ ਸਾਨੂੰ ਇਹ ਖਤਰਾ ਸੀ ਵੀ ਦੇਖੋ ਵੀ ਇਹ ਉਰੇ ਮਾਰ ਦੇਣਗੇ ਆਪਾਂ ਨੂੰ, ਵੀ ਜਿੱਦੇ ਕੋਈ ਮੁਕਾਬਲਾ ਹੋ ਗਿਆ ਉੱਥੇ ਪੂਰਨ ਜਗਜੀਤਪੁਰਾ ਤੇ ਡਿੰਪਲ ਬਰਨਾਲਾ ਡੇਲੀ ਹਮਲਾ ਕਰਦੇ ਪੁਲਿਸ ਤੇ ਉਹਦੇ ਨਾਲ ਤਰਾਨਵੇਂ ਦੇ ਸ਼ੁਰੂ ਚ।
ਅੱਛਾ।
ਪਰ ਉਹ ਜਦੋਂ ਉਹ ਹਮਲਾ ਕਰਦੇ ਸਾਨੂੰ ਇਹ ਖਤਰਾ ਸੀ ਵੀ ਜਿੱਦੇ ਇਹ ਕਿਤੇ ਪੁਲਿਸ ਵਾਲਿਆਂ ਦਾ ਨੁਕਸਾਨ ਹੋ ਗਿਆ ਆਪਾਂ ਬਿਨਾਂ ਬੱਕਰੇ ਫਸੇ ਹੋਏ ਵੀ ਆਪਾਂ ਨੂੰ ਝਟਕਾ ਦੇਣਗੇ।
ਅੱਛਾ।
ਤੇ ਫਿਰ ਅਸੀਂ ਉੱਥੇ ਕੋਈ ਵੱਡੇ ਵੱਡੇ ਆਏ ਸਿੱਖ, ਦਾਅਵਾ ਕਰਿਆ ਵੀ ਅੱਜ ਆਹ ਆਊਗਾ, ਜਾਣਦੇ ਆ ਕਈਆਂ ਨੂੰ, ਨਾਮਵਰ ਸਿੱਖ ਆਏ, ਉਹਨਾਂ ਨੇ ਕਿਸੇ ਨੇ ਸੁਨੇਹਾ ਨਹੀਂ ਲਾਇਆ।
ਹੂੰ ਹੂੰ
ਪਰ ਆਇਆ ਉੱਥੇ ਇੱਕ ਦਿਨ ਇੱਕ ਅਮਲੀ ਕਹਿੰਦੇ ਆਪਾਂ, ਨੇਕ ਅਮਲੀ ਸੀ, ਨੇਕ ਅਮਲੀ ਜਿਹੜੇ ਇਹ ਬੰਦੇ ਬਹੁਤ ਵਧੀਆ ਹੁੰਦੇ ਨੇ ਤਾਂਹੀਓ ਕਹਿੰਦੇ ਨੇ। ਤੇ ਉਹ ਆਇਆ, ਉਹਨੇ ਉਹਨੇ ਉਹਦਾ ਦੋਸ਼ ਕੀ ਤੀ, ਉਹਨੇ ਕਿਤੇ ਖਾੜਕੂ ਦਾ ਸਾਈਕਲ, ਕੋਈ ਖਾੜਕੂ ਪੂਰਨ ਉੱਥੇ ਸਾਈਕਲ ਖੜਾ ਗਿਆ, ਉਹਨੇ ਚੱਕ ਕੇ ਗੁਰਦੁਆਰੇ ਖੜਾਤਾ।
ਅੱਛਾ।
ਜਿਹੜਾ ਉੱਥੇ ਟੌਟ ਤੀ, ਉਹ ਜਿਹੜੇ ਅਮਲੀ ਨੂੰ ਟੌਚ ਕਰਦੇ ਨੇ ਟੋਟਾਂ ਨੂੰ, ਉਹ ਪਿੰਡ ਦਾ ਟੌਟ ਤੀ, ਉਹ ਵੀ ਮੇਰੇ ਸਾਹਮਣੇ ਉਹਦੀ ਮੁਖਬਰੀ ਕਰਕੇ ਗਿਆ।
ਅੱਛਾ।
ਭਾਂਬਰੀ ਲਵੇ, ਹਾਂ ਮੈਂ ਉੱਥੇ ਖੜਾ ਵੀ ਜੀ ਐਂ ਕਰਕੇ ਫਲਾਣਾ ਵੀ ਉਹਨੂੰ ਕੁੱਟਣ ਦੀ। ਉਹ ਚਲੋ ਉਹਨੂੰ ਤੜਕੇ ਚਾਰ ਵਜੇ ਪੁਲਿਸ ਚੱਕ ਲਈ। ਭਾਂਬਰੀ ਕੀ ਕਰਦਾ ਸੀ, ਸਵੇਰੇ ਦੋ ਵਜੇ ਉੱਠਦਾ ਸੀ।
ਹੂੰ।
ਪਹਿਲਾਂ ਪੁਲਿਸ ਨੂੰ ਨਹੀਂ ਪਤਾ ਹੁੰਦਾ ਵੀ ਕਿੱਥੇ ਛਾਪਾ ਪੈਣਾ ਜਦ ਉਹ ਦੋ ਵਜੇ ਉੱਠ ਕੇ ਉਹਨੇ ਪੁਲਿਸ ਨੂੰ ਆਰਡਰ ਕਰਨਾ ਸਾਰੀ ਨੂੰ।
ਜੀ। ਭਾਂਬਰੀ ਕੌਣ ਸੀਗਾ?
ਭਾਂਬਰੀ ਸੰਤ ਕੁਮਾਰ ਭਾਂਬਰੀ, ਬਹੁਤ ਮੰਨਿਆ ਹੋਇਆ ਇੰਸਪੈਕਟਰ ਸੀ ਜਿਹੜਾ ਦੁਸ਼ਟ ਸੀ, ਮਾਰਦਾ ਸੀ ਲੋਕਾਂ ਨੂੰ।
ਹਾਂਜੀ।
ਇੱਕ ਆਪਣੇ ਸੀਆਈਏ ਸਮਾਣੇ ਵੀ ਰਹਿ ਕੇ ਗਿਆ ਥੋੜੇ ਦੇਰ।
ਠੀਕ ਹੈ ਜੀ।
ਪਰ ਉੱਥੇ ਉਹ ਪੂਰਾ ਮੰਨਿਆ ਹੋਇਆ ਸੀ, ਉਹ ਉਹਨੂੰ ਆਰਡਰ ਕਰ ਦਿੰਦਾ ਸੀ, ਆਪ ਉਹ ਭਜਨ ਬੰਦਗੀ ਕਰਨ ਲੱਗ ਜਾਂਦਾ ਸੀ।
ਅੱਛਾ, ਹੋਰ ਕਿਸੇ ਨੂੰ
ਤੇ ਦੂਜੀ ਪੁਲਿਸ ਨੂੰ ਥੱਲੇ ਵਾਲ ਨੂੰ ਭੇਜਣਾ ਟੈਂਪੂ ਦੇ ਕੇ ਵੀ ਆਹ ਬੰਦੇ ਫਲਾਣੇ ਫਲਾਣੇ ਪਿੰਡਾਂ ਚੋਂ ਚੱਕ ਕੇ ਲਿਆਉਣੇ। ਪੰਜ ਵਜੇ ਦੇ ਹਨੇਰੇ ਹਨੇਰੇ ਪੁਲਿਸ ਮੁੜ ਆਉਂਦੀ ਸੀ।
ਅੱਛਾ।
ਜਦੋਂ ਮੁੜ ਕੇ ਆਈ ਵੀ ਸਾਡਾ ਸੁਨੇਹੇ ਦਾ ਕਿਵੇਂ ਬਣਿਆ, ਮੈਂ ਤੈਨੂੰ ਨਹੀਂ ਸੀਆਈਏ ਸੁਨੇਹਾ ਨਹੀਂ ਲੱਗਣਾ ਜੇ ਸੁੱਟਣਾ ਨਹੀਂ ਸੀ।
ਹੂੰ।
ਚਲੋ ਸੁਨੇਹਾ ਜਦੋਂ ਉਹ ਚੱਕ ਕੇ ਲਿਆਈ, ਉਹ ਸਮੇਤ ਰਜਾਈ ਜਿਹੜਾ ਨੇਕ ਤੀ ਅਮਲੀ, ਉਹਨੂੰ ਚੱਕ ਲਈ, ਠੀਕਰੀ ਵਾਲੇ ਪਿੰਡ ਦਾ ਸੀ, ਹਾਂ, ਜਿਹਨੇ ਖਾੜਕੂ ਦਾ ਬਸ ਉਹਦਾ ਦੋਸ਼ ਇਹ ਸੀ ਵੀ ਉਹਨੇ ਚੱਕ ਕੇ ਰਸਤੇ ਚੋਂ ਸਾਈਕਲ ਗੁਰਦੁਆਰੇ ਖੜਾਤਾ ਬਹਾਨਾ ਤੀ ਉਹ ਤਾਂ ਉਹਨੇ ਉਹਦਾ ਟੋਟ ਨੇ ਕਟਾਉਣਾ ਸੀ, ਸਾਰਿਆਂ ਨੂੰ ਰਜਾਈਆਂ ਸਮੇਤ ਚੱਕ ਲਿਆ ਤੇ ਉਹਨਾਂ ਨੂੰ ਐ ਨਹੀਂ ਪਤਾ ਵੀ ਫਿਰ ਉੱਥੇ ਪਾਲੇ ਨਾ ਮਰਨ ਵੀ ਕਿਤੇ, ਜਿਹਨੂੰ ਚੱਕ ਕੇ ਲਿਆਉਂਦੇ ਕਿ ਨਾ ਜੇ ਰਜਾਈ ਸਮੇਤ ਚੱਕ ਲੈਂਦੇ ਉਹਨੂੰ ਰਜਾਈ ਸਮੇਤ ਚੱਕ ਲਏ ਆ।
ਹੂੰ ਜਿਨ੍ਹਾਂ ਨੇ ਸਾਈਕਲ ਅੰਦਰ ਖੜਾਇਆ। ਜੀ। ਸਣੇ ਰਜਾਈ ਚੱਕ ਲਿਆ, ਰਹਿਣਾ ਪੈ ਸਕਦਾ ਕਈ ਵਾਰੀ।
ਫਿਰ ਉਹ ਕੀ ਤੀ ਪੁਲਿਸ ਦੀ ਥਿਉਰੀ, ਜਦ ਉਹ ਪੰਜ ਵਜੇ ਆਉਂਦੇ ਤੇ ਮੂੰਹ ਨੇਰੇ ਜੇ ਸੀਆਈਏ, ਉਹਦੇ ਆਲੇ ਦਾਲੇ ਬਿਲਡਿੰਗ ਤੀ ਗੱਬੇ, ਜਿਵੇਂ ਆਪਾਂ ਮੈਦਾਨ ਆ ਵੀ ਆਲੇ ਦਾਲੇ ਕਮਰੇ ਹੋਣ, ਆ ਗੱਬੇ ਘਾਹ ਲੱਗਿਆ ਹੋਇਆ ਸੀ ਉਹਦੇ, ਉੱਥੇ ਤਫਤੀਸ਼ ਚੱਲਦੀ ਸਾਰਾ ਦਿਨ।
ਹੂੰ ਹਾਂਜੀ,
ਜਦੋਂ ਆ ਕੇ ਉਹ ਚ ਸੜਦੇ ਤੇ ਐਂਟਰ ਕਰਦੇ ਜਿੰਨੇ ਵੀ ਬੰਦੇ ਹੈਗੇ ਤੇ ਕੋਈ ਤੀ ਕਿਸੇ ਨੇ ਨਹੀਂ ਦੇਖਣਾ ਵੀ ਕੌਣ ਹੈ, ਪਰ ਉੱਥੇ ਲਲਕਾਰਾ ਪੈ ਜਾਣਾ ਸੀ ਪੰਜ ਵਜੇ, ਉਹ ਇੱਕ ਨੇ ਕੂਕ ਮਾਰਦੇ ਨਹੀਂ, ਫਿਰ ਜਿਹੜੇ ਪੁਲਿਸ ਵਾਲੇ ਆਲੇ ਦੁਆਲੇ ਕੁਆਟਰਾਂ ਚੋਂ ਨਿਕਲ ਕੇ ਉਹਨਾਂ ਨੇ ਜਿਹਦੇ ਡੰਡਾ ਫਸ ਗਿਆ ਡੰਡਾ ਮਾਰਨਾ ਉਹ ਬੰਦਿਆਂ ਦੇ, ਮੁੱਕੀ ਮਾਰਨੀ ਮੁੱਕੀ ਵੀ, ਇੱਕ ਦਹਿਸ਼ਤ ਪਾਉਂਦੇ ਤੇ ਵੀ ਤਾਂ ਕਿ ਜਿਹੜਾ ਮਾੜਾ ਧੀੜਾ ਤਾਂ ਪਹਿਲਾਂ ਹੀ ਦੱਸਦੇ ਸਾਰਾ ਕੁਝ, ਐ ਗਿੱਦੜ ਕੁੱਟ ਕਰਦੇ ਤੇ ਸਾਰਿਆਂ ਦੀ।
ਪਹਿਲਾਂ ਹੀ ਦੱਸਦੇ। ਅੱਛਾ।
ਗਿੱਦੜ ਕੁੱਟ ਕਰਕੇ ਜਦੋਂ ਉਹਨੂੰ ਸਾਡੇ ਜਿੱਥੇ ਅਸੀਂ ਤੇ ਉੱਥੇ ਸਾਡੇ ਲਵੇ ਭੇਜਿਆ ਉਹਨੂੰ ਨੇਕ ਅਮਲੀ ਨੂੰ ਕਹਿ ਦਈਏ, ਉਹ ਆ ਕੇ ਉਹਨੇ ਜਦੋਂ ਉਹਨੂੰ ਕੁੱਟ ਕੇ ਸੀ ਸੀ ਕਰੇ ਵਿਚਾਰਾ, ਅਸੀਂ ਆਖਿਆ ਜੀ ਦੱਸੋ ਜੀ ਅਸੀਂ ਕੀ ਹੈਲਪ ਕਰ ਸਕਦੇ, ਅਸੀਂ ਜਿਹੜੇ ਨੂੰ ਕੁੱਟਦੇ ਕੱਟਦੇ ਉਹਦੀਆਂ ਕਈ ਵਾਰੀ ਲੱਤਾਂ ਤੇ ਆਇਓਡੈਕਸ ਦੀ ਸਾਡੇ ਲਈ ਉਹ ਲਾ ਦਿੰਦੇ ਤੇ ਲੱਤਾਂ ਕੁੱਟ ਦਿੰਦੇ ਤੇ ਅਗਲੇ ਨੂੰ ਪਾਣੀ ਪੂਣੀ ਪਿਆਉਣਾ।
ਜੀ, ਹਾਂਜੀ।
ਚਲੋ ਇਸ ਤੇ ਉੱਥੇ ਘਰ ਵਾਂਗੂ ਰਹਿ ਰਹੇ ਤੇ ਇੰਨੇ ਦਿਨਾਂ ਦੇ ਪੰਦਰਾਂ ਸੋਲਾਂ ਦਿਨਾਂ ਦੇ। ਚਲੋ ਜਦੋਂ ਅਸੀਂ ਉਹਨੂੰ ਉਹਨੇ ਆਖਿਆ, ਉਹਨੇ ਇੱਕੋ ਡਿਮਾਂਡ ਕੀਤੀ ਸਾਡੇ ਲਵੋਂ, ਕਹਿੰਦਾ ਛੋਟੇ ਜੇ ਯਾਰ ਹੋਰ ਤਾਂ ਕਹਿੰਦਾ ਸਾਰਾ ਕੁਝ ਸਰ ਜੂ, ਕਹਿੰਦਾ ਜੇ ਮੈਨੂੰ ਕਹਿੰਦਾ ਕਾਰਡ ਲਵਾ ਦੋ ਭੁੱਕੀ ਦਾ।
ਹੂੰ ਭੁੱਕੀ ਖਾਂਦਾ?
ਹਾਂ, ਭੁੱਕੀ ਖਾਂਦਾ ਸੀ ਉਹ ਅਮਲੀ ਤੀਸਰਾ। ਉਹ ਕਹਿੰਦਾ ਕੁੱਟ ਤਾਂ ਕਿੰਨੇ ਮਰਜ਼ੀ ਲੈਣ, ਕਹਿੰਦਾ ਬਸ ਇੱਕ ਕਾਰਡ ਖਵਾ ਦਿਓ ਯਾਰ।
ਹਾਂਜੀ।
ਨਹੀਂ ਆਖਿਆ ਮੈਂ ਕਿਹਾ ਚੱਲ ਸਾਡੇ ਲਵੇ ਕਾਰਡ। ਮੈਂ ਕੀ ਕਰਿਆ, ਮੈਂ ਇਹ ਗੱਲ ਨੂੰ ਸਿਆਰਤੀ ਪਹਿਲਾਂ ਹੀ।
ਹਾਂਜੀ।
ਮੈਂ ਕੀ ਕਰਿਆ, ਮੈਂ ਭੱਜ ਕੇ ਮੈਂ ਯਾਰ ਕਰਦਾ ਇੰਤਜ਼ਾਮ, ਮੈਨੂੰ ਪਰ ਲੱਗਿਆ ਵੀ ਇਹ ਬੰਦਾ ਆਪਣੇ ਕੰਮ ਦੀ ਚੀਜ਼ ਹੈ, ਇਹ ਸੁਨੇਹਾ ਲਾਊਗਾ।
ਹਾਂਜੀ,
ਮੈਂ ਭੱਜਿਆ, ਮੈਂ ਉਹਦੇ ਗਨਮੈਨ ਨਾਲ ਲਵੇ, ਕਿਉਂਕਿ ਰਹਿ ਰਹੇ ਤੇ ਪੰਦਰਾਂ ਸੋਲਾਂ ਦਿਨਾਂ ਤੋਂ ਇੱਕ ਲਿਹਾਜ਼ੀ ਪਈ ਨੇ, ਮੈਂ ਪਿਸ਼ਾਬ ਦੇ ਬਹਾਨੇ ਉਹਦੇ ਗਨਮੈਨ ਵਾਲੇ ਕਮਰੇ 'ਚ ਜਾ ਵੜਿਆ ਭਾਂਬਰੀ ਦੇ।
ਜੀ।
ਮੈਂ ਗਨਮੈਨਾਂ ਨੂੰ ਆਖਿਆ, ਮੈਂ ਕਿਹਾ ਯਾਰ ਮੇਰਾ ਤਾਂ ਮੈਂ ਨਹੀਂ ਦੱਸਿਆ ਵੀ ਉਹਨੂੰ ਦੇਣੀ ਹੈ, ਮੇਰਾ ਤਾਂ ਮੈਨੂੰ ਟੱਟੀਆਂ ਲੱਗ ਗਈਆਂ, ਮੈਨੂੰ ਭੁੱਕੀ ਖਾਣੀ ਹੈ, ਮੈਨੂੰ ਦਿਓ।
ਹਾਂਜੀ ਹਾਂਜੀ।
ਉਹਨਾਂ ਉੱਥੇ ਆਮ ਹੁੰਦੀਆਂ ਤੀਆਂ, ਉਹਨਾਂ ਨੇ ਮੈਨੂੰ ਇੰਨੀ ਪਾ ਕੇ ਦੇਤੀ। ਚਲੋ ਆ ਕੇ ਉਹਨੂੰ ਮੈਂ ਦਿੱਤੀ, ਉਹਨੇ ਖਾ ਕੇ ਕਹਿੰਦਾ ਛੋਟੇ ਬੱਚੇ ਹੁਣ ਨਹੀਂ ਕੋਈ ਗੱਲ ਜਿਵੇਂ, ਕਹਿੰਦਾ ਕੋਈ ਗੱਲ ਨਹੀਂ।
ਹਾਂਜੀ।
ਚਲ ਅਸੀਂ ਉਹਦੇ ਲਈ ਥੋੜਾ ਜਿਹਾ ਡਰਾਮਾ ਜਿਹਾ ਕਰਿਆ ਵੀ ਤੁਸੀਂ ਕਿੱਥੋਂ ਆਏ ਹੋ? ਆਖਿਆ ਛੋਟੇ ਮੇਰੇ ਤਾਂ ਘਰ ਵਾਲੀ ਵੀ ਬੱਚਾ ਛੋਟਾ ਜਿਹਾ ਮੇਰੇ, ਸਾਡੇ ਤਾਂ ਘਰੇ ਵੀ ਪਤਾ ਨਹੀਂ ਮਰ ਗਏ ਹੋਣੇ, ਸਾਡਾ ਤਾਂ ਬੁਰਾ। ਉਹਨੂੰ ਅਸੀਂ ਨੇ ਮਨ ਉਹਦਾ ਪਸੀ ਗਿਆ।
ਹਾਂਜੀ।
ਉਹ ਪੂਰਾ ਕਹਿੰਦਾ ਬਸ ਰੋ ਨਾ ਛੋਟੇ।
ਅੱਛਾ ਜੀ।
ਬਸ ਤੁਸੀਂ ਕਹਿੰਦਾ ਮੈਂ ਤੁਹਾਡਾ ਸੁਨੇਹਾ ਮੈਂ ਲਾਉਂ।
ਠੀਕ ਹੈ ਜੀ।
ਚਲ ਅਸੀਂ ਦੱਸਤਾ ਵੀ ਮੇਰੀ ਮਾਸੀ ਆ ਆਤਰ ਸਿੰਘ ਵਾਲੇ ਪਿੰਡ, ਫਲਾਣੇ ਆਤਰ ਲੀਲੋਵਾਲ ਦੇ ਰਹਿਣ ਵਾਲੇ ਨੇ, ਉਹ ਐਡਰੈਸ ਦੱਸਿਆ।
ਹੂੰ
ਉਹ ਤਾਂ ਜੀ ਜਦੋਂ ਉਹ ਚਲੋ ਉੱਥੋਂ ਉਹਨੂੰ ਆ ਕੇ ਗਿਆਰਾਂ ਬਾਰਾਂ ਵਜੇ ਪੰਚਾਇਤ ਲੈ ਗਈ, ਛੋਟਾ ਭਰਾ ਤੀ ਇੱਥੇ ਆਏ ਉਹਦੇ ਘਰ ਦੇ ਉਹਨੂੰ ਛੁਡਾ ਕੇ ਲੈ ਗਏ।
ਜੀ,
ਛੱਡਤਾ ਉਹ ਤਾਂ ਉਹੀ ਛਿੱਤਰੇ ਮਾਰਨੇ ਤੇ ਉਹਦੀ ਬੇਇੱਜ਼ਤੀ ਕਰਨੀ ਤੇ ਤਾਂ ਜਦੋਂ ਛੱਡਿਆ, ਜਦੋਂ ਉਹਨੂੰ ਆਰਡਰ ਕਰਤਾ ਵੀ ਤੂੰ ਸਾਈਕਲ ਖੜਾ ਜੀ ਉਰੇ ਬਸ ਸੀਆਈਏ।
ਹੂੰ ਹੂੰ।
ਜਦੋਂ ਸਾਈਕਲ ਖੜਾਉਣ ਆਇਆ, ਮੈਂ ਉਹਨੂੰ ਬਾਹਰ ਜੇ ਮਿਲਿਆ, ਜਦੋਂ ਉਹਨੇ ਮੈਨੂੰ ਇਸ਼ਾਰਾ ਕੀਤਾ ਵੀ ਚੁੱਪ ਵੀ, ਮੈਂ ਉੱਥੇ ਹੀ ਸਮਝ ਗਿਆ ਵੀ ਲੱਗ ਗਿਆ ਸੁਨੇਹਾ, ਵੀ ਬੰਦਾ ਹੁਸ਼ਿਆਰ ਹੈ।
ਹੂੰ ਹੂੰ, ਓਕੇ, ਹਾਂ ਹਾਂ।
ਹੁਣ ਉਹ ਤਾਂ ਉੱਥੇ ਹੀ ਸਾਈਕਲ ਖੜਾ ਕੇ ਬੱਸ ਚੜਿਆ ਜੀ, ਮੇਰੀ ਮਾਸੀ ਨੂੰ ਆ ਕੇ ਕਹਿੰਦਾ ਆਪਦਾ ਭਾਣਜਾ ਬਚਾਉਣਾ ਬਚਾ ਲਾ, ਲੰਬਾ ਯਾਤਰਾ ਭਾਣਜਾ ਇੱਧਰ, ਕਹਿੰਦਾ ਪਟਿਆਲੇ ਕਿ ਨਹੀਂ ਦਾ, ਉਹ ਸਮਝ ਗਏ ਛੰਨਾ ਤੋਂ, ਕਹਿੰਦਾ ਉਹਨਾਂ ਨੂੰ ਮਾਰ ਦੂ ਪੁਲਿਸ, ਕਹਿੰਦਾ ਉੱਥੇ ਨੇ ਆਪਦਾ ਹੀਲਾ ਕਰ ਲਓ।
ਹੂੰ।
ਚਲੋ ਜੀ ਜਦੋਂ ਉਹ ਆਏ ਕਰਦੇ ਆਏ, ਉਹਦੀ ਕੁਦਰਤੀ ਐਸਾ ਹੋਇਆ ਵੀ ਸਾਡਾ ਉਹ ਮਿਲ ਗਿਆ ਸੀ। ਮੈਂ ਕਹਿਤਾ ਸੀ ਭਾਂਬਰੀ ਨੂੰ ਮੇਰਾ ਬਾਪੂ ਕਾਂਗਰਸੀ ਆਈ, ਮੈਂ ਤਾਂ ਡਰਦਾ ਸਟੋਰੀ ਬਣਾਈ। ਕੁਦਰਤੀ ਉਹ ਭੱਠਲ ਦੇ ਭਾਈ ਤੋਂ ਜਿਹੜੇ ਉਹਨਾਂ ਦਾ ਮੇਰੇ ਮਾਸੜ ਕੇ ਤੇ ਉਹਨਾਂ ਦਾ ਗੁਆਂਢ ਜਿਹੜਾ ਗੁਆਂਢੀ ਦੀ ਭੱਠਲ ਦੇ ਭਾਈ ਦੀ ਮਨਜੀਤ ਦੀ ਗੱਡੀ ਚਲਾਉਂਦਾ ਸੀ, ਉਹਨਾਂ ਨੇ ਉਹ ਤੋਂ ਲੈਟਰ ਲੈ ਲਿਆ। ਉਹ ਲੈਟਰ ਲੈ ਕੇ ਜਦੋਂ ਮੇਰੇ ਨਾਨਕੇ ਮਾਮੇ ਉੱਥੇ ਆਏ, ਚਲੋ ਭਾਂਬਰੀ ਨੇ ਫਿਰ ਸਾਨੂੰ ਫੇਰ ਜਾ ਕੇ ਦੂਜੇ ਦਿਨ ਛੱਡਿਆ, ਫਿਰ ਵੀ ਇੱਕ ਦਿਨ ਛੱਡ ਕੇ।
ਮਤਲਬ ਸੋਲਾਂ ਸਤਾਰਾਂ ਦਿਨ ਰਹੇ।
ਹਾਂ, ਸੋਲਾਂ ਸਤਾਰਾਂ ਦਿਨਾਂ ਬਾਅਦ ਫੇਰ ਛੱਡਿਆ ਸਾਨੂੰ। ਦੇਖ ਲਓ, ਇਹ ਫੇਰ ਵੀ ਉਹਨੇ ਗੌਰ ਕਰੀ ਵੀ ਕਿਵੇਂ ਤੁਹਾਨੂੰ ਕਿਵੇਂ ਪਤਾ ਲੱਗਿਆ, ਪਰ ਉਹਦੇ ਫਿਰ ਉਹ ਮਾੜੀ ਜੱਚ ਗਈ ਉਹਨੂੰ ਗੱਲ, ਫਿਰ ਜ਼ਿਆਦਾ ਗੌਰ ਨਹੀਂ ਹੋਈ। ਇਸ ਤਰ੍ਹਾਂ ਵੀ ਨਹੀਂ ਕਿਸੇ ਨੇ ਸੁਨੇਹੇ ਨਹੀਂ ਲਾਉਂਦਾ।
ਸਪੋਰਟ ਕਰਦੇ ਸੀ ਉਦੋਂ ਜਿਵੇਂ ਤੁਸੀਂ
ਅਸਲਾਉਂਦੇ ਨਹੀਂ ਘਰ ਦੇ ਵਿਚਾਰੇ। ਮੇਰਾ ਪਿਤਾ ਸਰਪੰਚ ਦੀ, ਕਈ ਵਾਰੀ ਭਾਂਬਰੀ ਤੋਂ ਕਹਿਣਾ ਇੱਥੋਂ ਸੀਆਈਐਸ ਆਇਆ।
ਨਹੀਂ, ਉਹ ਐਵੇਂ ਨਹੀਂ ਕਹਿੰਦੇ ਸੀ ਵੀ ਤੁਸੀਂ ਕਿਹੜੇ ਚੱਕਰਾਂ ਦੇ ਵਿੱਚ
ਹੁੰਦੇ ਨੇ? ਘਰ ਦੇ ਤਾਂ ਚਾਹੁੰਦੇ ਹੁੰਦੇ ਨੇ, ਪਰ ਫਿਰ ਵੀ ਅਸੀਂ <laughs> ਉਹ ਘਰ ਦੇ ਬੇਬਸ ਹੁੰਦੇ ਨੇ ਵੀ
ਵੀ ਸੋਚ ਜਾਂ ਆਪਾਂ ਕਹਿ ਸਕਦੇ
ਹਾਂ। ਨਹੀਂ, ਸੋਚ ਤਾਂ ਇਹ ਨਹੀਂ ਸੀ, ਸਾਡੇ ਪਰਿਵਾਰ ਚ ਤਾਂ ਇਹ ਨਹੀਂ ਸੀ। ਉਹ ਤਾਂ ਮੇਰਾ ਪਿਤਾ ਤਾਂ ਦਾਰੂ ਪੀਂਦਾ ਹੁੰਦਾ ਸੀ, ਸਰਪੰਚ ਸੀ, ਕਾਂਗਰਸੀ ਸੀ, ਸੰਤਰਾਮ ਸਿੰਗਲੇ ਦੀ ਸਪੋਰਟ ਕਰਦਾ ਸੀ ਤੇ ਜਿਵੇਂ ਉਦੋਂ ਪਹਿਲਾਂ ਵੀ ਮੇਰੇ ਨਾਨਕਿਆਂ ਦਾ ਪਿਛੋਕੜ ਸੀ ਸਿੱਖੀ ਨਾਲ, ਉੱਥੋਂ ਅਸੀਂ ਸਿੱਖੀ ਚ ਆਏ।
ਜੀ। ਜੀ
ਇਹ ਵੀ ਕਾਰਨ ਹੁੰਦੇ ਨੇ ਕਿ ਨਹੀਂ ਵੀ ਸਾਡੇ ਪਰਿਵਾਰਕ ਪਿਛੋਕੜ ਨਹੀਂ ਸੀ ਸਿੱਖੀ ਨਾਲ ਕੋਈ।
ਮਾਲਵੇ ਦੇ ਵੀ ਕਈ ਜਿਹੜੇ ਗਰਮ ਖਿਆਲੀ ਐਕਟਿਵ ਸੀ, ਜਿਵੇਂ ਆਪਾਂ ਗੱਲ ਕਰ ਲਈਏ ਸੁੱਖੀ ਕਲਾਰ ਦੀ ਜਾਂ ਆਪਾਂ ਗੱਲ ਕਰ ਲਈਏ ਬਾਬਲਾ ਬੁਜ਼ੁਰਗ ਦੀ, ਉਹਨਾਂ ਦੇ ਨਾਲ ਕਿਵੇਂ ਨੇੜਤਾ ਹੋਈ?
ਸੁੱਖੀ ਨਾਲ ਤਾਂ ਮੇਰੀ ਮੈਂ ਸੁੱਖੀ ਦਾ ਸਪੋਰਟਰ ਤਾਂ ਹੈਗਾ ਸੀ ਬਹੁਤ ਵੀ ਉਹ, ਕਿਉਂਕਿ ਇੱਕ ਉਹਦੀ ਵਧੀਆ ਤੀ ਉਹਦੀ ਇਹ ਇਹ ਜਿਹੜਾ ਦੂਜਾ ਗਰੁੱਪ ਸੀ ਉਹਨਾਂ ਨਾਲ ਮੈਨੂੰ ਬਹੁਤ ਬੰਦੇ ਜਾਣਦੇ। ਤੇ ਬਾਬਲਾ ਜਿਹੜਾ ਤੁਹਾਡੇ ਪਿੰਡ ਦਾ ਸੀ, ਉਹ ਮੇਰੇ ਨਾਲ ਅਠਾਰਾਂ ਦਿਨ ਸਾਡੇ ਨਾਲ ਗੱਡੀ 'ਚ ਰਿਹਾ ਜੀ।
ਕਿਹੜੀ ਗੱਡੀ ਦੇ
ਵਿੱਚ? ਇੱਥੇ ਅਸੀਂ ਯਾਤਰਾ ਲੈ ਕੇ ਗਏ ਤੇ ਯਾਤਰਾ ਦੇ ਨਾਲ ਉਧਰੋਂ ਉਹਨਾਂ ਨੇ ਸਾਡੇ ਨਾਲ ਯਾਤਰਾ, ਉਹ ਅਠਾਰਾਂ ਦਿਨ ਅਸੀਂ ਗੱਡੀ 'ਚ ਉਦੋਂ ਸੁਰਜਨ ਭੈਣੀ ਤੇ ਗੁਰਸੇਵਕ ਬਾਬਲਾ ਅਠਾਰਾਂ ਦਿਨ ਸਾਡੇ ਨਾਲ ਉਹ ਰਹੇ।
ਹੂੰ
ਉਹ ਬਹੁਤ ਅਜੀਬੋ ਗਰੀਬ ਸਫ਼ਰ ਹੈ, ਡਰ ਦਾ ਤੇ ਮਜ਼ੇ ਦਾ ਤੇ ਬਹੁਤ। ਬਸ ਉਹ ਯਾਦ ਕਰਦੇ ਆ ਯਾਦ ਕਹਣਾ ਬੜੀ ਹੈਰਾਨੀ ਹੁੰਦੀ ਆ ਉਹ ਸਫ਼ਰ ਦੀ। ਪਹਿਲੀ ਗੱਲ ਤਾਂ ਦੇਖੋ, ਜਦੋਂ ਅਸੀਂ ਉਰੇ ਗਏ ਪਹਿਲੇ ਦਿਨ ਅਠਾਰਾਂ ਹਜੂਰ ਸਾਹਿਬ ਨੂੰ, ਗੱਡੀ ਸਾਡੇ ਪਿੰਡ ਦੀ, ਅਸੀਂ ਉਹਦੇ ਵਿੱਚ ਅੱਸੀ ਪਚਾਨਵੇਂ ਬੰਦੇ ਸੀ ਜੀ।
ਅੱਛਾ, ਕਿਹੜੀ ਗੱਡੀ ਸੀ?
ਐਲਪੀ ਗੱਡੀ।
ਅੱਛਾ,
ਮੇਰੇ ਤਾਏ ਕੀ ਗੱਡੀ ਤੋਂ ਸੱਤ ਪਾ ਕੇ ਪਚਾਨਵੇਂ। ਜਦੋਂ ਅਸੀਂ ਉਤਰਦੇ ਦੇਖ ਨਾ ਗੁਰਦੁਆਰੇ ਵੀ ਹੈਰਾਨ ਹੋਏ ਵੀ ਕੈ ਗੱਡੀਆਂ ਚ ਆਏ ਹੋ।
ਅੱਛਾ।
ਉੱਤੇ ਥੱਲੇ ਫੁੱਲ। ਪਹਿਲੀ ਪਹਿਲੀ ਵਾਰ ਯਾਤਰਾ ਗਈ ਸੀ ਤੇ ਬੜੀਆਂ ਬੁੜੀਆਂ ਸਾਡੇ ਪਿੰਡ ਦੇ ਗਏ ਲੋਕ, ਰਿਸ਼ਤੇ ਰਿਸ਼ਤੇਦਾਰ। ਫਿਰ ਅਸੀਂ ਜਦੋਂ ਇੱਥੋਂ ਗਏ ਉਦੋਂ ਇੱਥੇ ਕਾਂਡ ਹੋ ਗਿਆ ਸੀ, ਟੋਹਾਣੇ ਬੰਦੇ ਮਾਰਤੇ ਸੀ ਖਾੜਕੂਆਂ ਨੇ।
ਅੱਛਾ, ਵੀ ਉਦੋਂ ਪੂਰਾ ਮਾਹੌਲ ਗਰਮ ਸੀਗਾ।
ਕੋਈ ਆ ਪੂਰਾ ਗੌਰ ਤੇ ਅਸੀਂ ਹੈਰਾਨ ਵੀ ਉਰੋਂ ਨਹੀਂ ਹੋ ਸਾਡੇ ਨਾਲ ਚੜੇ, ਉਹ ਚੜੇ ਸਾਡੇ ਨਾਲ ਧਮਤਾਨ ਸਾਹਿਬ ਤੋਂ, ਪਰ ਅਸੀਂ ਹੈਰਾਨ ਹੋ ਗਿਆ ਮੈਂ ਵੀ ਦੇਖ ਲਓ ਖਾੜਕੂ ਜਦੋਂ ਵੀ ਕੋਈ ਨਹੀਂ ਪਤਾ ਲੱਗਦਾ, ਥਾਂ ਥਾਂ ਪੁਲਿਸ ਫੌਜ ਲੱਗੀ ਹੋਈ। ਜਦ ਅਸੀਂ ਜਾਈਏ ਗੱਡੀ 'ਚ ਥਾਂ ਥਾਂ ਫੌਜ ਲੱਗੀ, ਮੈਨੂੰ ਪਤਾ ਸੀ ਵੀ ਆਉਣਗੇ ਉਹ।
ਹੂੰ ਬਾਬਲਾ ਹਾਂਜੀ।
ਸੁਨੇਹਾ ਲੱਗਿਆ ਹੋਇਆ ਨਾਲ, ਹਾਂ ਵੀ ਆਉਣਗੇ ਪਿੱਛੇ। ਪਰ ਉਹ ਆਏ ਉਰੇ ਤਾਂ ਚੜੇ ਨਹੀਂ, ਉਹ ਸਾਡੇ ਨਾਲ ਧਮਤਾਨ ਸਾਹਿਬ ਗੱਡੀ 'ਚ ਚੜੇ।
ਅੱਛਾ।
ਗੱਡੀ 'ਚ ਗਏ ਉਹ ਕਾਰ 'ਚ। ਮੈਂ ਹੈਰਾਨ ਵੀ ਕਿਵੇਂ ਆਏ ਨੇ ਯਾਰ, ਵੀ ਇਹ ਤਾਂ ਮੈਨੂੰ ਐ ਡਰ ਲੱਗੀ ਆ ਵੀ ਉਹ ਮਾਰੇ ਜਾਣਗੇ, ਉਰੇ ਆਉਣਗੇ ਜਦ ਉਹਨਾਂ ਨੂੰ ਕਿਤੇ ਫੌਜ ਘੇਰ ਲਊਗੀ। ਥਾਂ ਥਾਂ ਪੁਲਿਸ ਫੌਜ।
ਉਦੋਂ ਉਹਨਾਂ ਤੇ ਹੈਗੇ ਸੀ ਪਰਚੇ, ਐਕਟਿਵ ਸੀ ਪੂਰੇ ਉਹ?
ਉਹ ਤਾਂ ਭਗੌੜਾ ਸੀ।
ਹਾਂਜੀ ਹਾਂ, ਹਥਿਆਰ ਵਗੈਰਾ ਹੈਗੇ ਸੀ ਉਹਨਾਂ ਲਵੇ ਉਦੋਂ?
ਭਗੌੜੇ ਤੇ ਜੀ। ਹਥਿਆਰ ਨਹੀਂ ਹੁੰਦਾ ਕਿ ਸਨਾਈਡ ਲੈ ਕੇ ਗਏ ਤੇ ਬਸ ਕੱਲੀ। ਕਈ ਥਾਵੇਂ ਸਾਨੂੰ ਘੇਰਾ ਪੈ ਗਿਆ ਜੀ, ਜਿਵੇਂ ਇੱਥੋਂ ਤਾਂ ਚਲੇ ਗਏ ਅਸੀਂ, ਸਾਨੂੰ ਪੀਲੀਭੀਤ ਉੱਥੇ ਕਾਂਡ ਹੋਇਆ ਹੋਇਆ ਸੀ।
ਹੂੰ।
ਜੇ ਅਸੀਂ ਉੱਤਰਾਖੰਡ ਉੱਤੋਂ ਉੱਤੋਂ ਰੀਠਾ ਸਾਹਿਬ ਤੋਂ ਪੀਲੀਭੀਤ ਨੂੰ ਜਾ ਰਹੇ ਤੇ ਰਾਤ ਨੂੰ ਸਾਡੀ ਗੱਡੀ ਘੇਰ ਲਈ ਪੁਲਿਸ ਨੇ, ਐਸਐਸਪੀ ਆਪ ਨਾਕੇ ਤੇ ਉਹਨਾਂ ਨੇ।
ਗੱਡੀ?
ਹਾਂ, ਐਲਪੀ ਗੱਡੀ। ਜਦ ਦੇਖਿਆ ਨਾ ਸਿੱਖ ਸਾਨੂੰ ਬੋਲਟ ਮਾਰ ਲਏ, ਡਰ ਗਈ ਸਾਡੀ ਸਾਰੀ ਸੰਗਤ ਬਹੁਤ। ਇਹ ਐਸੇ ਜਿਹਾ ਮਾਹੌਲ ਹੁੰਦਾ ਸੀ, ਡਰ ਗਈ। ਜਦੋਂ ਡਰੀ ਉਹਨਾਂ ਨੇ ਸਾਡੇ ਬੀੜ ਦੀਆਂ ਆਲੇ ਦੁਆਲੇ ਏ ਕੇ ਸੰਤਾਲੀ ਪੁਲਿਸ ਨੇ ਵੀ ਦੱਸੋ ਕੌਣ ਹੋ, ਅਸੀਂ ਉੱਥੇ ਕਹਿ ਬੈਠੇ ਵੀ ਅਸੀਂ ਤਾਂ ਇੱਕ ਪਿੰਡ ਦੇ ਆ ਜੀ।
ਅੱਛਾ ਅੱਛਾ।
ਵੀ ਕਿਤੇ ਉਹ ਸਾਨੂੰ ਇਹ ਦਿਖਣਾ ਵੀ ਜੇ ਕਹਿਤਾ ਵੀ ਫਿਰ ਅੱਡ ਕੱਢਣਗੇ, ਕਿਤੇ ਪੰਗਾ ਪੈ ਜੂ। ਪਰ ਉਹ ਤਾਂ ਆਪਣੀ ਮੂੰਹ 'ਚ ਸਨੈੜ ਪਾ ਲੈਂਦੇ ਤੇ ਦੋਏ।
ਅੱਛਾ।
ਉਹਦਾ ਵੀ ਜੇ ਫਸਾਂਗੇ ਉਹਦੀ ਉਹ ਤਾਂ ਮੂੰਹ 'ਚ ਪਾ ਲੈਂਦੇ ਜਦੋਂ ਪੁਲਿਸ ਕਿਤੇ ਆਉਂਦੀ। ਪਰ ਸਾਡਾ ਤੱਕ ਤੱਕ ਦਿਲ ਕਰਦਾ ਸੀ ਵੀ ਹੁਣ ਜੇ ਇਹ ਖਾ ਗਏ ਫਿਰ ਆਪਣਾ ਕੀ ਬਣੂਗਾ, ਜਿਹੜੇ ਅਸੀਂ ਦੋ ਚਾਰ ਤੇ ਜਿਹੜੇ ਸਰਗਰਮ ਬੰਦੇ ਤੇ।
ਜੀ।
ਚਲੋ ਉੱਥੇ ਜਦ ਅਸੀਂ ਆਏ, ਉਹ ਕਹਿੰਦੇ ਅਸੀਂ ਗੌਰ ਜੀ ਕਰਕੇ ਕਹਿੰਦੇ ਅਸੀਂ ਚੰਗਾ ਤੁਹਾਡੀ ਉਹ ਕਰਨ ਆਵਾਂਗੇ ਵੀ ਇਨਕੁਆਰੀ।
ਹੂੰ ਹੂੰ ਵੀ ਪਿੰਡਾਂ ਅੱਛਾ, ਉੱਥੇ।
ਕਿੱਥੇ ਰਹੋਗੇ ਤੁਸੀਂ ਨਾ ਉੱਥੇ। ਵੀ ਅਸੀਂ ਪੀਲੀਭੀਤ ਤੇ ਗੁਰਦੁਆਰਾ ਦੀ ਕਾਰ ਸੇਵਾ ਵਾਲਿਆਂ ਦੇ ਉੱਥੇ ਰਹਿਣਾ ਤੀ ਜਾ ਕੇ ਪਰ ਜਦ ਅਸੀਂ ਉੱਥੇ ਬਾਬੇ ਨੇ ਦੱਸਿਆ, ਬਾਬੇ ਵੀ ਕਹਿੰਦੇ ਇੱਥੇ ਐ ਨਹੀਂ ਪਤਾ ਅੱਧੀ ਰਾਤ ਤੋਂ ਪੁਲਿਸ ਆ ਜੇ।
ਜੀ। ਅੱਛਾ।
ਫਿਰ ਸਾਨੂੰ ਖਤਰਾ ਹੋ ਗਿਆ, ਫਿਰ ਸਾਡੀ ਸਾਰੀ ਰਾਤ ਨਹੀਂ ਲੰਘੀ ਜੀ।
ਹੂੰ।
ਫਿਰ ਅਸੀਂ ਕੀ ਕੀਤਾ, ਫਿਰ ਅਸੀਂ ਯੋਜਨਾ ਬਣਾਈ ਪੰਜ ਸੱਤ ਬੰਦੇ ਤੇ ਜਿਹੜੇ ਵੀ ਹੁਣ ਕਰੀਏ ਕੀ ਆਪਾਂ। ਫਿਰ ਅਸੀਂ ਲੋਕਾਂ 'ਚ ਉੱਥੇ ਕਹਿਤਾ ਵੀ ਅਸੀਂ ਇੱਕ ਪਿੰਡ ਦੇ ਕਹਿਤਾ ਵੀ ਆਪਾਂ ਫਸ ਜਾਵਾਂਗੇ ਹੁਣ, ਵੀ ਜੇ ਆਪਾਂ ਬਾਹਰਲੇ ਪਿੰਡ ਦੇ ਕਹਿਣਾ ਫਿਰ ਇਹਨਾਂ ਨੇ ਆਪਾਂ ਨੂੰ ਜਾਣ ਨਹੀਂ ਦੇਣਾ, ਇਨਕੁਆਰੀਆਂ ਕਰਨਗੇ। ਵੀ ਆਪਾਂ ਇੱਕ ਪਿੰਡ ਦੇ ਕਹਿਤਾ ਵੀ ਸਾਡੇ ਨਾਲ ਦੋ ਉਹ ਤੇ ਬਾਹਰ ਦੇ, ਦੋ ਹੋਰ ਤੇ ਰਿਸ਼ਤੇਦਾਰ ਲੋਕਾਂ ਦੇ। ਅਸੀਂ ਫਿਰ ਸਾਰਿਆਂ ਦਾ ਡਰਾਮਾ ਤਾਂ ਅਸੀਂ ਕਰ ਰਹੇ ਤੇ ਸੰਗਤ ਨੂੰ ਪਤਾ ਨਾ ਲੱਗੇ। ਅਸੀਂ ਡਰਾਮਾ ਕਰਕੇ ਬੁੜੀਆਂ ਨੂੰ ਜਚਾਤਾ ਵੀ ਇਹਨੂੰ ਕੈਲਾ ਕਹਿਣਾ ਫਲਾਣਾ ਸ਼ੇਰ ਦਾ, ਇਹਨੂੰ ਗੁਰਚਰਨ ਦਾ ਰਾਜ, ਜਿਹੜੇ ਸਾਡੇ ਨਾਲ ਗਏ ਨਹੀਂ ਤੇ ਪੱਕਾ ਵੀ ਨੌ ਬਾਹਰ ਕੱਲੀ ਕੱਲੀ ਨੂੰ।
ਅੱਛਾ।
ਸਾਰੀ ਰਾਤ ਅਸੀਂ ਕਲਾਸ ਸੀ, ਸਾਨੂੰ ਐਂ ਦੀ ਕਹਿੰਦਾ ਵੀ ਪੁਲਿਸ ਇਨਕੁਆਰੀ ਕਰਨ ਆ ਜੇ। ਫਿਰ ਬੁੜੀਆਂ ਨੂੰ ਐਂ ਜਚਾਤਾ ਵੀ ਜੇ ਆਪਾਂ ਉਰੇ ਕਹਿਤਾ ਬਾਹਰਲੇ ਪਿੰਡ ਦੇ ਨੇ, ਫਿਰ ਜਿਹੜੇ ਉਹ ਰਿਸ਼ਤੇਦਾਰ ਤੇ ਦੋ ਨਾਲ ਸਾਨੂੰ ਉਹਨਾਂ ਦਾ ਵੀ ਡਰਾਮਾ ਕਰਨਾ ਪਿਆ। ਇਹਨਾਂ ਨੂੰ ਵੀ ਆਪਾਂ ਕਹਾਂਗੇ ਵੀ ਨਹੀਂ ਆਪਾਂ ਨੂੰ ਜਾਣ ਨਹੀਂ ਦੇਣਾ, ਉਰੀ ਰੱਖ ਲੈਣਗੇ। ਬੁੜੀਆਂ ਡਰਾਤੀਆਂ ਸੀ। ਫਿਰ ਉਹ ਸੰਗਤ ਤੇ ਫਿਰ ਇਸ ਤਰ੍ਹਾਂ ਦੇਖ ਲਓ, ਫਿਰ ਸਾਨੂੰ ਜਾ ਕੇ ਲਖਨਊ ਤਾਂ ਸਾਨੂੰ ਸਾਡੀ ਗੱਡੀ ਨੂੰ ਘੇਰ ਕੇ ਪੁਲਿਸ ਆਪਦੀ ਪੁਲਿਸ ਲਾਈਨ ਲੈ ਗਈ।
ਅੱਛਾ, ਕੋਈ ਇਹਨਾਂ ਨੂੰ ਇਨਕੁਆਰੀ ਸੀ ਜਾਂ ਵੈਸੇ ਹੀ ਮਤਲਬ ਸ਼ੱਕ ਦੇ ਆਧਾਰ ਤੇ?
ਸਿੱਖ ਸਿੱਖਾਂ ਤੇ ਸਿੱਖਾਂ ਤੇ ਨਜ਼ਰ ਰੱਖਦੇ ਪੂਰੀ।
ਜਾ ਰਹੇ ਨੇ,
ਉਹਨਾਂ ਨੂੰ ਐ ਵੀ ਖਾੜਕੂ ਹੁੰਦੇ ਨੇ ਯਾਤਰਾ 'ਚ। ਸਾਨੂੰ ਪੁਲਿਸ ਲਾਈਨ ਲੈ ਗਈ ਜਾਂ ਸਾਡੀ ਉਹ ਘੇਰ ਕੇ ਜਿਪਸੀ ਮੂਹਰੇ ਲਾ ਕੇ। ਪਰ ਜਿਹੜਾ ਬਬਲਾ ਸੀ ਉਹ ਬਹੁਤ ਸ਼ਰਾਰਤੀ ਬੰਦਾ।
ਉਹ ਦੂਜੀ ਗੱਡੀ ਦੇ ਵਿੱਚ ਸੀਗੇ?
ਨਾ, ਉਸੇ 'ਚ ਸੀ ਸਾਡੀ, ਜਿਹੜੀ ਐਲਪੀਓ ਤੀ ਉਹ 'ਚ।
ਓਕੇ,
ਜਦੋਂ ਬਬਲਾ ਇੰਨਾ ਸ਼ਰਾਰਤੀ, ਉਹਨੇ ਕੀ ਕਰਿਆ, ਜਿਹੜਾ ਸਾਡੇ ਨਾਲ ਇੱਕ ਮੁੰਡਾ ਸੀ, ਉਹਦੀ ਘਰ ਉਹਦੀ ਕੁੜੀ ਸੀ ਛੋਟੀ ਜੀ, ਉਹਨੇ ਕੁੜੀ ਚੱਕੀ, ਅਸੀਂ ਆਖਿਆ ਮਿੰਟ ਚ ਰਕਸ਼ੇ ਚ ਬਹਿ ਕੇ ਲੰਘ ਗਿਆ ਤਾਂ ਹਾਂ।
ਬਬਲਾ। ਕਿੰਨੀ ਉਮਰ ਸੀ ਉਦੋਂ ਤਕਰੀਬਨ ਬਬਲੇ ਦੀ?
ਉਹ ਜਵਾਨ ਹੀ ਸੀ ਬਸ ਤੇਈ ਚੌਵੀ ਪੱਚੀ ਸਾਲ ਦਾ ਹੋਣਾ ਉਹ, ਜਿਹੜਾ ਜਵਾਨੀ ਚ ਜਦੋਂ ਭਗੌੜਾ ਸੀ। ਪਰ ਉਹ ਪੂਰਾ ਉਹ ਇੰਨਾ ਸ਼ਰਾਰਤੀ ਵੀ ਦੇਖਿਆ ਸੀ ਉਹ ਜਦ ਪੁਲਿਸ ਲਾਈਨ ਚ ਗੱਡੀ ਲਾਤੀ, ਫਿਰ ਸਾਨੂੰ ਸੁਰੱਖਿਅਤ ਮਹਿਸੂਸ ਹੋਇਆ ਵੀ ਉਹ ਤਾਂ ਚੱਲ ਲੰਘ ਗਏ, ਹੁਣ ਆਪਾਂ ਕਰੀ ਜਾਣ ਜਿਹੜੀ ਕਰਨਾ ਹੈ। ਫਿਰ ਚਲੋ ਇਤਨੇ ਉੱਥੇ ਦੀ ਜਿਹੜੀ ਸੰਗਤ ਆ ਗਈ।